ਬੈਠੀ ਤੀ ਰੀਤ?
ਬੈਠੀ ਆ ਮਾਸੀ, ਕਿਵੇਂ ਆ?
ਹਾਂ, ਵਧੀਆ, ਠੀਕ ਆ ਪੁੱਤ। ਲੱਗਿਆ ਤੇਰੀ ਮਾਂ ਦਾ ਕੁਛ ਮਾੜਾ ਮੋਟਾ ਪਤਾ? ਕਿਉਂ?
ਕੀ ਪਤਾ ਕਿੱਥੇ ਗਈ ਆ ਹੁਣ, ਸੋਚ ਲੱਗੀ ਪਈ ਆ।
ਭੈਣੇ, ਜਿਹੜੇ ਲੱਕੀ ਲੰਬਰ ਦੇ ਕੇ ਆਏ ਸੀ ਸਾਰੇ ਘਰੇ।
ਪਹਿਲਾਂ ਐਂ ਦੱਸ, ਚਾਹ ਬਣਾਵਾਂ?
ਚਾਹ ਤਾਂ ਮੈਂ ਪੀ ਕੇ ਆਈ ਹਾਂ ਹੁਣੀ, ਹਜੇ ਤੁਰੀ ਆਈ ਹਾਂ ਗਲਾਸ ਧਰ ਕੇ। ਤੇ ਜਿਹੜੇ ਨੰਬਰ ਦਿੱਤੇ ਸੀ ਸਾਨੂੰ ਸਾਰੇ, ਮੈਂ ਤਾਂ ਕੱਲੇ ਕੱਲੇ ਜੀ ਨੂੰ ਲਾ ਲਾ ਕੇ ਦੇਖ ਲਿਆ ਭੈਣੇ, ਕੋਈ ਨਹੀਂ ਕਿਸੇ ਨੇ ਹਾਂ ਨਾ ਦਾ ਹਾਂ ਗਹਿਰਾ ਦਿੱਤਾ। ਕਹਿੰਦੇ ਉਰੇ ਤਾਂ ਆਈਓ ਨਹੀਂ, ਆਈਓ ਨਹੀਂ। ਮੈਂ ਬਥੇਰੇ ਬਹਾਨੇ ਲਾਵਾਂ, ਭਾਈ ਮੇਰੇ ਮੁੰਡੇ ਦਾ ਸਾਗਨ ਹੈ, ਵਿਆਹ ਹੈ, ਆਏ ਵਾਹ ਫਲਾਨਾ ਢਿਮਕਾ, ਮੈਨੇ ਪਾਠ ਧਰਾਇਆ, ਉਹ ਕੀਤਾ, ਉਹ ਕੀਤਾ, ਵਾਧੂ ਬਹਾਨੇ ਲਾਏ ਹੈਂ, ਤੇ ਜਣੀ ਕਿ ਕੋਈ ਨਹੀਂ ਰਾਹ ਪਾ ਰਿਹਾ ਗੱਲ ਭਾਈ। ਮੈਂ ਕਿਹਾ ਚੱਲ ਪੁੱਛ ਕੇ ਆਉਣੀ ਆ ਕੁੜੀਆਂ ਨੂੰ ਵੀ ਭਾਈ ਮਾੜਾ ਮੋਟਾ ਪਤਾ ਸਤਾ ਲੱਗਿਆ ਕਿ ਨਾ ਲੱਗਿਆਗਾ।
ਕੁਛ ਪਤਾ ਨਹੀਂ ਲੱਗਿਆ, ਸਾਰੇ ਕਿਤੇ ਫੋਨ ਲਾ ਲਾ ਪੁੱਛ ਲਏ। ਕੋਈ ਰਿਸ਼ਤੇ
ਤੇਰੇ ਪਿੰਡ ਲਾ ਲਾਂਦੀ ਮਾੜਾ ਮੋਟਾ ਤੇਰੀ ਮਾਂ ਕੋਲੇ।
ਮੇਰੀ ਮਾਂ ਕੋਲ ਤੁਹਾਨੂੰ ਲੱਗਦਾ ਹੀ ਵਗ ਜੂਗੀ?
ਨਹੀਂ, ਕਈ ਵਾਰ ਆਪਦੀ ਪੋਤੀ ਨੂੰ ਮਿਲਣ ਵਗ ਜੇ ਬਹਾਨੇ ਨਾਲ।
ਕੋਈ ਪਤਾ ਵੀ ਨਹੀਂ। ਚੱਲ ਇਹ ਵੀ ਫੋਨ ਕਰਾ ਲੂੰ ਮੈਂ।
ਫੋਨ ਕਰਕੇ ਪੁੱਛ ਲੈ ਤੇਰੀ ਮਾਂ ਨੂੰ।
ਮੇਰੀ ਮਾਂ ਨੇ ਤਾਂ ਖਹਿੜਾ ਨਹੀਂ ਛੱਡਣਾ ਹੈਗਾ। ਮੈਂ ਭੇਜ ਦਊਂ ਉੱਥੇ ਤੇ ਲੱਕੀ ਨੂੰ ਜਾ ਕੇ ਦੇਖ ਹੀ ਆਉਣਗੇ। ਫੋਨ ਤੇ ਕਿਹੜਾ
ਲੱਕੀ ਕਿੱਥੋਂ ਵਗ ਜੂ? ਲੱਕੀ ਫੇਰ ਉੱਥੇ ਲੜਾਈਆਂ ਹੋਣਗੀਆਂ। ਕਾਹਨੂੰ ਤੂੰ ਇਹਨਾਂ ਨੂੰ ਕੱਲਿਆਂ ਨੂੰ ਤੋਰਦੀ ਆਂਗੀ? ਤੂੰ ਫੋਨ ਲਾ ਕੇ ਪੁੱਛ ਲਈ ਤੇਰੀ ਮਾਂ ਨੂੰ ਮਾੜਾ ਜਾ।
ਫੋਨ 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 ਤੇ ਸਿੱਧੇ ਮੂੰਹ ਨਹੀਂ ਬੋਲਦੇ।
ਫਿਰ ਊਂ ਸਿੱਧੇ ਮੂੰਹ ਬੋਲਦੀ ਆ ਤੇਰੀ ਮਾਂ?
ਮੈਨੂੰ ਐ ਵੀ ਚੱਲ ਜੇ ਆਪੇ ਜਾ ਕੇ ਦੇਖ ਆਉਣਾ ਵੀ ਨਾਲੇ।
ਫਿਰ ਤੂੰ ਜਾ ਕੇ ਦੇਖੇ, ਤੇਰੀ ਗੱਲ ਕੁਛ ਹੋਰ ਆ, ਉਹਨਾਂ ਨੂੰ ਨਾ ਤੋਰੀ।
ਚੱਲ ਮੈਂ ਦੇਖ ਆਊਂ, ਨਾਲੇ ਮਿਹਣੇ ਦਊ ਮਾਸੀ, ਤੈਨੂੰ ਨਹੀਂ ਪਤਾ, ਮੇਰੀ ਤਾਂ ਮਾਂ ਵੀ ਹੁਣ ਸੱਸਾਂ ਬਰਾਬਰ ਹੋਈ ਪਈ ਆ।
ਨਹੀਂ, ਗੱਲ ਤਾਂ ਸਹੀ ਆ ਭੈਣੇ, ਇਹ ਤਾਂ ਗੱਲ ਤੇਰੀ 16 ਆਨੇ ਸੱਚ ਆ।
ਹੋਰ।
ਤੇਰੀ ਸੱਸ ਤਾਂ ਹਜੇ ਇੰਨਾ ਬੋਲਦੀ ਨਹੀਂ ਤੀ ਜਿੰਨਾ ਤੇਰੀ ਮਾਂ ਬੋਲਦੀ ਆ।
ਗੱਲ ਤਾਂ ਉਹੀ ਆ, ਜਿਹੜਾ ਰਹਿੰਦਾ ਉਹ ਨਹੀਂ ਪਤਾ ਹੁੰਦਾ ਏ, ਲੋਕਾਂ ਦੀਆਂ ਤਾਂ ਗੱਲਾਂ ਹੁੰਦੀਆਂ।
ਹੂੰ। ਜਿਹੜਾ ਕਹਿੰਦੇ ਕੱਟੇ ਸੋਏ ਜਾਣੇ ਹੈ, ਮੇਰੇ ਤੇਰੇ ਵਰਗੇ ਦੇ ਤਾਂ ਮੂੰਹ ਬਾਤਾਂ ਨੇਗੀਆਂ, ਥੋੜੀਆਂ ਕਰ ਲੀਆਂ, ਬਹੁਤੀਆਂ ਕਰ ਲੀਆਂ।
ਸਹੀ ਗੱਲ ਆ।
ਹੋਰ ਸੁਣਾ ਫਿਰ, ਕੋਈ ਨੇਹਾ ਦਾ ਮਾੜਾ ਮੋਟਾ ਕੁਛ ਪਤਾ ਸਤਾ, ਕੋਈ ਫੋਨ ਫਾਨ ਕੀਤਾ ਉਹਨੇ?
ਕੀ ਪਤਾ ਨਹੀਂ ਇਹਨਾਂ ਨੂੰ ਤਾਂ ਨੌ ਸੱਸਾਂ ਨੂੰ ਕੀ ਚਿੰਬੜਿਆ, ਨਾ ਨੇਹਾ ਪੁੱਛੇ, ਨਾ ਫੋਨ ਕਰੇ, ਨਾ ਆਵੇ ਨਾ ਜਾਵੇ।
ਮਾੜਾ ਮੋਟਾ ਕਿਤੇ ਊਂ ਪੁੱਛ ਦੱਸ ਲੈਂਦੀ ਕੁੜੇ।
ਕਿਹਨੂੰ?
ਕਿਸੇ ਮਾੜੇ ਮੋਟੇ ਕਿਸੇ ਦਾ ਮਾੜਾ ਮੋਟਾ ਐਂ ਪੁੱਛ ਲੈਂਦੀ ਵੀ ਸਾਡੇ ਘਰ 'ਚ ਹੋ ਕੀ ਰਿਹਾ ਹੈਗਾ।
ਨਾ ਨੀ ਮਾਸੀ, ਮੈਂ ਤਾਂ ਕੋਈ ਨੀ ਜਾਂਦੀ ਹੈਗੀ, ਊਂ ਮੈਨੂੰ ਤਾਂ ਊਂ ਡਰ ਲੱਗਦਾ ਨਾ।
ਹੂੰ। ਮਹਾ ਕਈ ਵਾਰ ਕੋਈ ਪਤਾ ਨਹੀਂ ਹੁੰਦਾ ਨਾ ਕੋਈ ਗੱਲਬਾਤ ਦਾ, ਤਾਂ ਕਹਿਨੀ ਆ ਮੈਂ ਤਾਂ। ਗੁੱਸਾ ਨਾ ਮੇਰੀ ਗੱਲ ਦਾ ਕਰੀ ਵੀ ਮਾਸੀ ਪਤਾ ਨਹੀਂ ਕਿਉਂ ਕਹਿੰਦੀ ਆ।
ਅੱਜ ਕੱਲ ਨਾ ਨਾ, ਗੁੱਸੇ ਵਾਲੀ ਤਾਂ ਕਿਹੜੀ ਗੱਲ ਆ, ਅੱਜ ਕੱਲ ਕੋਈ ਕਿਸੇ ਨੂੰ ਜਰਦਾ ਤਾਂ ਹੈ ਨਹੀਂ ਜਿਹੜਾ ਰੱਜ ਕੇ ਰੋਟੀ ਖਾਂਦਾ।
ਹਾਂ, ਬਸ ਫਿਰ ਉਹ ਤਾਂ ਤੈਨੂੰ ਪਤਾ ਹੀ ਆ। ਤੂੰ ਆਪ ਸਿਆਣੀ ਹੈਗੀ।
ਬਾਕੀ ਭਾਈ ਜੇ ਕੋਈ ਕਿਸੇ ਤੇ ਕਰਦਾ ਕਰਾਉਂਦਾ ਕਰੀ ਜਾਵੇ, ਫਿਰ ਕਿਸੇ ਦਾ ਕੀ ਲਊ।
ਨਹੀਂ, ਕਰਾ ਕੇ ਕੀ ਕਿਸੇ ਨੇ ਫਰਮਾ ਪੱਟਣੇ ਆ।
ਹੂੰ।
ਉਹੀ ਗੱਲ ਆ, ਅੱਜ ਮਾੜਾ ਹੋ ਜੂ, ਕੱਲ ਨੂੰ ਕਦੇ ਨਾ ਕਦੇ ਤਾਂ ਪ੍ਰਮਾਤਮਾ ਸੁੱਧ ਕਰੂਗਾ ਹੀ ਕਰੂਗਾ। ਕਿਸੇ ਦੇ ਮਾਂ ਨਹੀਂ ਮਾਰੇ ਹੁੰਦੇ।
ਇਹ ਤਾਂ ਹੈਗਾ।
ਹੂੰ। ਹਾਂ, ਕਹਿੰਦੇ ਨਹੀਂ ਹੁੰਦੇ, ਕਹਿੰਦੇ ਮੇਰਾ ਰੁੱਸੇ ਨਾ ਕਲੰਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਸਹੀ ਗੱਲ ਆ।
ਹੂੰ।
ਸਾਡੇ ਤਾਂ ਨਾ
ਜੱਗ ਦੀ ਟੈਨਸ਼ਨ ਨਹੀਂ ਹੁੰਦੀ ਹੈਗੀ, ਬਸ ਉਹ ਨਾ ਰੁੱਸੇ ਪ੍ਰਮਾਤਮਾ।
ਆਪਾਂ ਤਾਂ ਆਪ ਵਾਹਿਗੁਰੂ ਤੇ ਡੋਰ ਛੱਡੀ ਆ ਵੀ ਰੱਬਾ ਜਿੱਥੇ ਵੀ ਹੈਗੀ ਸਾਡੀ ਮਾਤਾ ਘਰੇ ਆ ਜੇ ਸਹੀ ਸਲਾਮਤ।
ਹਾਂ। ਹੂੰ। ਹੋਰ ਮੈਨੂੰ ਤਾਂ ਆਪਣੇ ਦਿਨ ਤੇ ਰਾਤ ਟੈਨਸ਼ਨ ਹੋਣ ਨਾਲ ਨੀਂਦ ਵੀ ਨਹੀਂ ਆਉਂਦੀ।
ਗਵਾਂਢੀ ਵੀ ਆਪਣੇ ਤਾਂ ਬੇਕਾਰ ਨੇ, ਬਿੜਕਾਂ ਲੈਂਦੇ ਨੇ ਕੰਧਾਂ ਦੇ ਖੜੇ ਖੜੇ।
ਹੂੰ। ਅੱਛਾ।
ਖੜੇ ਰਹਿੰਦੇ ਨੇ ਆਪਣੇ ਕੰਧਾਂ, ਤੁਸੀਂ ਦੇਖੇ ਤਾਂ ਹੈਗੇ ਆ।
ਹਾਂ, ਉਹੀ ਤਾਂ ਗੱਲ ਆ, ਦੇਖ ਲੈ।
ਹੂੰ।
ਹੂੰ, ਆ ਇਹਨਾਂ ਦੀ ਬਹੂ ਦੀ ਤਾਂ ਜਮੀ ਨੀ ਮਾਨ ਭੈਣੇ।
ਹੂੰ।
ਸੱਚੀ ਉਹ ਦੇਖੀ ਤਾਂ ਹੈਗੀ ਹੈਗੀ ਚੰਦ ਭਾਨ ਜੀ।
ਨਾਲੇ ਆਪਣੀ ਸੱਸ ਨੂੰ ਇੰਨੀਆਂ ਇੰਨੀਆਂ ਗਾਲਾਂ ਦਿੰਦੀ ਆ, ਆਪਣੀ ਉਹਨੂੰ ਮੰਮੀ ਨੂੰ ਭੜਕਾਇਆ ਕਰਦੀ ਆਖੇ ਤੇਰੀਆਂ ਨੂੰ ਤਾਂ ਚੱਜ ਦੀਆਂ ਨਹੀਂ ਹੈਗੀਆਂ, ਇਹਨਾਂ ਨੂੰ ਤਾਂ ਬੋਲਣ ਦੀ ਅਕਲ ਨਹੀਂ।
ਹਾਂ। ਹੂੰ।
ਇੱਕ ਦਿਨ ਮੈਂ ਹੁਣ ਮੰਮੀ ਹੈ ਨਹੀਂ ਸੀ, ਨਹੀਂ ਮੈਂ ਦਿਖਾਉਂਦੀ, ਬਾਹਰ ਚ ਖੜੀ ਗਾਲਾਂ ਦੀ ਜਾਵੇ ਆਪਣੀ ਸੱਸ ਨੂੰ, ਸਿੱਧੀ ਕੁੱਤੀ ਇਹ ਕਹੇ।
ਹੂੰ। ਫੇਰ
ਲੈ
ਪਤਾ ਤਾਂ ਫੇਰ ਹੀ ਲੱਗਦਾ ਹੁੰਦਾ। ਹੂੰ।
ਫਿਰ ਆਪਦੀ ਤਾਂ ਅੰਦਰ ਆ, ਬੁਲਾਵਾਂ?
ਹਾਂ, ਛੋਟੀ ਕਿੱਧਰ ਗਈ ਜੋਤੀ? ਬੁਲਾ ਲੈ, ਚੱਲ ਬਾਈ ਜੀ ਮੈਨੂੰ ਝੱਟ।
ਤੇਰਾ ਵੀ ਜੀ ਨੀ ਲੱਗਦਾ ਉਹਦੇ ਬਿਨਾਂ।
ਨਹੀਂ ਕਿੱਥੇ, ਮੈਂ ਕਿਹਾ ਚੱਲ ਭੈਣੇ ਮੈਨੂੰ ਤਾਂ ਆਇਆ ਵੀ ਚੱਲ ਵਧੀਆ ਰਲ ਮਿਲ ਕੇ ਰਹੋ, ਮੈਂ ਤਾਂ ਤਾਂ ਕਹਿਨੀ ਆ। ਨਹੀਂ ਹੁਣ ਉਹੀ ਗੱਲ ਆ, ਤੇਰੀ ਮਾਂ ਦਾ ਆਸਰਾ ਤੀਗਾ ਤੁਹਾਡੇ ਸਿਰ ਤੇ, ਹੁਣ ਉਹ ਵੀ ਹਲੇ ਥਿਆਈ ਨਹੀਂ ਹੈਗੀ, ਪਤਾ ਨਹੀਂ ਕਿੱਥੇ ਗਈ ਕਿੱਧਰ ਨਾ ਲਾ ਆਉਂਦੀ ਆ ਵੱਡੀਆਂ ਉਮਰਾਂ ਵਾਲੀ।
ਲੈ ਸ਼ੈਤਾਨ ਨੂੰ ਯਾਦ ਕਰੇ ਸ਼ੈਤਾਨ ਹਾਜ਼ਰ।
ਹਾਂ, ਉਹੀ ਗੱਲ ਹੈਗੀ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੈ?
ਹਾਂ ਠੀਕ ਆ।
ਹਾਂ, ਕਿਵੇਂ ਢਿੱਲੀ ਜਿਹੀ ਲੱਗਦੀ ਆ?
ਨਾ ਨਾ।
ਸੁੱਤੀ ਆਈ ਆ, ਉਹਨੇ ਢਿੱਲੀ ਹੋਣਾ।
ਅੱਛਾ, ਮਹਾ ਤੂੰ ਤਾਂ ਨਹਾਤੀ ਸਮਾਰੀ ਪਈਆਂ ਤਾਂ ਆਇਆ ਜਿਵੇਂ ਤੂੜੀ 'ਚ ਦੱਬ ਕੇ ਕੱਢੀ ਹੁੰਦੀ ਹੈ। ਹੈਂ?
ਚੱਲ ਕੋਈ ਨਾ, ਗੁੱਸਾ ਨਾ ਕਰੀ ਹੁਣ ਮਾਸੀ ਦਾ।
ਹੋ
ਨਾ ਬਸ ਅੰਦਰੋਂ ਆਈ ਸੀਗੀ।
ਬੜਾ ਸੋਇਆ ਵੀ ਨਾ ਕਰ, ਕੰਮ ਧੰਦਾ ਕਰ ਲਿਆ ਕਰ।
ਕੋਈ ਨਾ ਮਾਸੀ।
ਲੈ ਮਾਸੀ, ਨਾਲੇ ਤਾਂ ਇਹ ਸੌਂਦੀ ਆ, ਆਰਾਮ ਕਰਦੀ ਆ, ਕੰਮ ਨੀ ਕਰਦੀ।
ਨੀ ਇਹਨੂੰ ਮਾੜਾ ਮੋਟਾ ਕਹਿ ਦੋ ਕੁਛ ਖਾ ਪੀ ਲਿਆ ਕਰੋ, ਮੋਟੀਆਂ ਡਾਡੀਆਂ ਹੋ ਜੋ।
ਇਹਦਾ ਮੂੰਹ ਦੇਖ ਲੈ ਨੇ, ਮੂੰਹ ਦੇਖ ਲੈ ਕਿਹੋ ਜਿਹਾ ਕਰ ਲਿਆ। ਹਾਂ ਮੂੰਹ ਦੇਖ ਲੈ, ਸੁੱਕਿਆ ਹੋਇਆ ਕਰ ਲਿਆ ਜਮਾ ਅੰਗੂਰ ਵਰਗਾ।
ਹੂੰ, ਟੈਨਸ਼ਨ ਹੋਈ ਪਈ ਐ ਇਹਨੂੰ ਤਾਂ ਟੈਨਸ਼ਨ।
ਕੀ ਹੋਈ ਪਈ ਆ? ਮੈਂ ਕਿਤੇ ਕਹਿੰਦੇ ਕੈਂਸਰ ਹੋਈ ਪਈ ਆ।
ਦੇਖ ਲੈ ਦੇਖ ਲੈ, ਅੱਜ ਤਾਂ ਔੜਦੀਆਂ ਦੇ ਸੌਦੇ ਨੇ। ਹੈਂ?
ਕੱਟ ਕੇ
ਮੈਂ ਕਿਹਾ ਨਹੀਂ
ਬੋਬੜੀ।
ਟੈਨਸ਼ਨ ਕਿਹਾ
ਹਾਏ ਮੇਰੇ ਹੱਥ 'ਚ ਨਹੀਂ ਪਿਆ।
ਮੈਂ ਕਿਤੇ ਟੈਨਸ਼ਨ ਹੋ ਰਹੀ ਆ ਕਾਸੇ ਦੀ।
ਨਾ ਨਾ ਮਾਸੀ, ਟੈਨਸ਼ਨ ਤਾਂ ਕਾਸੇ ਦੀ ਨਹੀਂ ਹੈਗੀ।
ਹੂੰ, ਫਿਰ ਹੁਣ ਤੇਰੇ ਪਤਾ ਪੁਤਾ ਕੀਤਾ ਕੁੜੇ ਤੇਰੀ ਸੱਸ ਦਾ?
ਇਹਨੂੰ ਸੱਸ ਦੀ ਟੈਨਸ਼ਨ ਆ, ਇਹਦਾ ਜੀ ਨੀ ਲੱਗਦਾ ਹੁਣ ਸੱਸ ਬਿਨਾਂ, ਗਮ ਖਾ ਗਿਆ ਹੋਰ।
ਅੱਛਾ, ਗਮ ਖਾਈ ਜਾਂਦਾ ਸੱਸ ਦਾ, ਹੇਜ ਵਾਲਾ ਕਰਦੀ ਤੀ ਬਣੇ ਸੱਸ ਦਾ।
ਹੂੰ।
ਹਾਂ,
ਨਾ ਹੇਜ ਕਰਨ ਦੀ ਗੱਲ ਨਹੀਂ, ਮੈਨੂੰ ਤਾਂ ਕੋਈ ਟੈਨਸ਼ਨ ਨਹੀਂ ਕਿਸੇ ਦੀ। ਮੈਨੂੰ ਤਾਂ ਕੀ ਕਿੱਥੇ ਮਰਜ਼ੀ ਅਗਲਾ ਜਾਵੇ ਨਾ ਜਾਵੇ, ਜਦੋਂ ਅਗਲੀ ਆਪ ਨਹੀਂ ਸਾਡਾ ਕਰਦੀ ਅਸੀਂ ਕਿਉਂ ਕਰੀਏ ਭਾਈ ਕਿਸੇ ਦਾ।
ਤੁਰ ਫਿੱਟੇ ਮੂੰਹ ਤੇਰੇ ਜੰਮਣ ਵਾਲੇ ਦੇ। ਤੇਰੀ ਮਾਂ ਵੀ ਜੰਮ ਗਈ, ਤੈਨੂੰ ਤਰਕ ਗਈ ਜੰਮ ਕੇ।
ਵਧੀਆ ਰਹੇਗੀ ਜੰਮ ਤਾਂ ਦਿੱਤਾ।
ਕਿਦੋਂ ਇਹਨੂੰ ਅਕਲ ਆਊਗੀ ਭੈਣੇ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਹੈਗੀ ਕਿਹੜੇ ਦਿਨ ਇਹਨੂੰ ਅਕਲ ਆਊ ਬੁੱਝੜ ਨੂੰ।
ਇਹਨੂੰ ਨਹੀਂ ਆਉਂਦੀ ਅਕਲ। ਇੱਕ ਇਹ ਇੱਕ ਨੇਹਾ ਤਾਂ ਪੁੱਠ ਦਿਨ ਜੰਮੀਆਂ ਨੇ ਦੋਨੇ।
ਜੰਮੀਆਂ ਨੇ, ਸੱਚੀ ਜੰਮੀਆਂ ਨੇ। ਤੇਰੀ ਮਾਂ ਨੇ ਤਾਂ ਪੰਜੀਰੀ ਖਾਣ ਦੀ ਮਾਰੀ ਨਹੀਂ ਜੰਮੀਆਂ ਨੇ।
ਹੂੰ।
ਇਹਨੂੰ ਤਾਂ ਅਕਲ ਹੈਗੀ ਆ ਨਾ ਮਾਸੀ,
ਸ਼ਾਂਪ ਤਾਂ ਦੇ ਦੇ ਮੈਨੂੰ,
ਇਹ ਤਾਂ ਬਥੇਰੀ ਆ।
ਇਹ ਇਹਨੂੰ ਤਾਂ ਅਕਲ ਹੈਗੀ ਆ ਨਾ।
ਫੜਾ ਇੱਧਰ ਹੱਥ ਕਰ। ਦੇਖੀ ਮਾਸੀ, ਮੇਲੇ ਤੇ ਗਈ ਸੀ, ਆਪਦੇ ਵਾਸਤੇ ਇੰਨਾ ਨਾ ਕੁਛ ਲਈ, ਮੇਰੇ ਵਾਸਤੇ ਕੁਛ ਨਹੀਂ ਲਈ ਇਹ।
ਹਾਂ ਲੈ ਫਿਰ ਭੈਣੇ ਸੌਕਣ ਤਾਂ ਸੌਕਣ ਹੀ ਹੁੰਦੀ ਹੈ।
ਲੈ ਸੌਕਣੇ ਸ਼ਾਂਪ ਫੜਾ ਇੱਧਰ।
ਹਾਂ, ਪਰ ਇਹ ਤੇਰੀਆਂ ਸੌਕਣਾਂ ਬਣੀਆਂ ਨੇ, ਤੂੰ ਨਹੀਂ ਇਹਨਾਂ ਦੀ ਬਣੀ।
ਮੈਂ ਨੀ ਇਹਨਾਂ ਦੀ ਬਣੀ ਹੈਗੀ।
ਹਾਂ, ਇਹ ਤੇਰੀਆਂ ਸੌਕਣਾਂ ਬਣੀਆਂ, ਤੇਰੇ ਘਰ ਵਾਲੇ ਦੇ ਆਈਆਂ ਨੇ।
ਅਸੀਂ ਕਿਹੜਾ ਨਹੀਂ ਨਹੀਂ, ਅਸੀਂ ਕਿਹੜਾ ਕਿਹਾ ਸੀ ਮੈਂ ਸਾਨੂੰ ਲਿਆ ਵੀ ਲੈ ਕੇ ਗਿਆ ਸੀ, ਮੈਂ ਤਾਂ ਕਰਦੀ ਸੀ ਉਦੋਂ।
ਤੇ ਤੁਹਾਡਾ ਫੜਾ।
ਤੋਹੀ ਹੁਣੇ 70 ਖਾਂਦੀ ਆ ਪੁੱਤ ਸੋਥੋਂ।
ਇੱਕੋ ਹੀ ਗੱਲ ਆਪ ਹੀ ਲੈ ਕੇ, ਇੱਕੋ ਹੀ ਗੱਲ ਆਪ ਹੀ। ਤੇਰਾ ਮਾੜਾ
ਫਿਰ ਜਦੋਂ ਹਟਦੀ ਨੀ, ਹੁਣ ਮਾਸੀ ਕਹਿਣ ਲੱਗ ਗਈ ਹੈਗੀ।
ਉਹ ਤਾਂ ਕਹੂਗੀ ਬਈ ਅਗਲੀ, ਉਹ ਵੀ ਸੱਸ ਆਪਣੀ।
ਫਿਰ ਵੀ ਮੈਂ ਤਾਂ ਆਪ ਕਹੂੰਗੀ।
ਕੀ ਕਹੇਂਗੀ ਤੂੰ?
ਬਰਾਬਰੀ ਕਰਿਆ ਕਰ ਪੁੱਤ, ਸੋਹਣੀ ਲੱਗੇਗੀ।
ਹਾਂ, ਕਰਿਆ ਕਰੋ, ਹੋਰ ਸੋਹਣੀ ਲੱਗਦੀ ਇਹ।
ਹਾਂ, ਸੋਹਣੀ ਲੱਗੇਗੀ। ਹੋਰ
ਕੋਈ ਨਾ ਮਾਸੀ, ਇਹਦਾ ਗੁੱਸਾ ਨਾ ਕਰਿਆ ਕਰ, ਬੌਲੀ ਇਹ ਤਾਂ।
ਨਹੀਂ ਗੁੱਸਾ ਇਹਦਾ ਕਿੱਥੇ ਕਰਦੀ ਐ, ਤਾਂ ਜੈ ਵੱਡੀ ਨੂੰ ਦੇਖਾਂ ਨਾ ਮੈਨੂੰ ਨੀਂਦ ਨਹੀਂ ਆਉਂਦੀ।
ਹੋਰ ਮਾਸੀ ਐਂ ਕਹੀ ਜਾਂਦੀ, ਕਹਿੰਦੀ ਉਹ ਕਿੱਥੇ ਛੋਟੀ।
ਕੰਮ ਕਰਦੀ ਛੋਟੀ ਕਿਹੜਾ ਬਈ ਤੁਰੀ ਫਿਰਦੀ ਹੈ।
ਨਾ ਅਸੀਂ ਕਿਹੜਾ ਬੇਲੀ ਕਹਿੰਦੇ ਆ ਪੁੱਤ ਤੈਨੂੰ ਵੀ ਬੇਲੀ ਫਿਰਦੀ ਆ, ਬੇਲੀ ਫਿਰ ਲਿਆ ਕਰ, ਗਲੀਆਂ 'ਚ ਡਲੇ ਮਾਰ ਲਿਆ ਕਰ ਕੁੱਤਿਆਂ ਦੇ, ਸੋਹਣੀ ਲੱਗੇਗੀ ਨਾਲੇ ਤੂੰ।
ਨਾ ਹੁਣ ਮੰਮੀ,
ਗੱਲਾਂ ਦੇਖ ਲੈ ਕਰਦੀ ਹੈ।
ਹੁਣ ਮਾਸੀ ਤੂੰ ਲੜਨਾ ਹੀ ਹੈ ਸਾਡੇ ਨਾਲ।
ਨਹੀਂ ਲੜਨ ਨਹੀਂ ਆਈ ਮੈਂ ਤਾਂ ਤੇਰੀ ਸੱਸ ਨੂੰ ਪੁੱਛਣ ਆਈ ਸੀ।
ਲੜਨ ਨਹੀਂ ਆਈ, ਸਾਰੇ ਕਿਤੇ ਫੋਨ ਕਰ ਲਿਆ ਮਾਸੀ ਨੇ, ਕਿਤੇ ਕੋਈ ਹੱਲ ਨਹੀਂ ਬਣਿਆ।
ਹਾਂ,
ਸਾਰੇ ਰਿਸ਼ਤੇਦਾਰ ਕਹਿੰਦੇ ਸਾਡੇ ਕੋਲ ਨਹੀਂ ਹੈਗੀ, ਕਿਤੇ ਊਂ ਨਾ ਬੋਲੀਓ ਜਾਂ ਉਹ ਨਹਿਰ ਨੂਰ ਚ ਛਾਲ ਮਾਰ ਗਈ ਹੋਵੇ।
ਮੈਂ ਤਾਂ ਕਿਹਾ ਸੀ, ਮੈਂ ਕਿਹਾ ਮਰੂਗੀ ਉਹ।
ਦੇਖ ਲੈ ਕਹਿੰਦਾ ਇਹਦੀ
ਮੁਰਦਾ ਬੋਲੂ ਕਹਿੰਦਾ ਕੱਫਣ ਪਾੜੂ।
ਤੇ ਫਿਰ ਉਹ ਤਾਂ ਮੈਂ ਫਿਰ ਆਪਣੇ ਕੋਲ ਕਿਹੜਾ ਹੈਗੀ ਸੀ, ਉਹ ਤਾਂ ਮਾਮੇ ਕਾ ਕੋਲੇ ਸੀ, ਆਪੇ ਭੁਗਤਣਗੇ।
ਜੀਭ ਦੇਖ ਇਹਦੀ ਕਾਲੀ ਤਾਂ ਨਹੀਂ ਹੈਗੀ ਮਾਸੀ?
ਦੇਖਾ ਮੂੰਹ ਖਾਦਾ ਉਹ ਨਿੱਕੀ ਹੁੰਦੀ ਨੇ ਨੇ।
ਉਹ ਤਾਂ ਆਪੇ ਹੀ।
ਹੋਰ ਉਹਦੀ ਗੱਲ ਸੱਚ ਹੁੰਦੀ ਹੈ ਫਿਰ।
ਹਾਂ,
ਕਿ ਉਹ ਜਿਹੜਾ ਗੂੰ ਖਾਂਦਾ ਉਹ ਗੱਲ ਸੱਚੀ ਹੁੰਦੀ ਹੈ।
ਹੋਰ ਹੁਣ ਸੱਚ ਹੁੰਦੀ ਆ, ਉਹਦੀ ਜੀਭ ਕਾਲੀ ਹੁੰਦੀ ਆ, ਕਾਲੀ ਜੀਭ ਵਾਲੇ ਦੇ
ਖਾਦਾ ਖਾਦਾ ਕਾਹਨੂੰ ਇਹ ਨਾ
ਨਜ਼ਰ ਲੱਗਦੀ ਹੁੰਦੀ ਆ ਉਹਦੀ, ਪੱਥਰਾਂ ਨੂੰ ਪਾੜ ਦਿੰਦੀ ਆ।
ਜਦੋਂ ਖੇਡਦੇ ਫਿਰਦੇ, ਜਦੋਂ ਅਸੀਂ ਖੇਡਦੇ ਫਿਰਦੇ ਹੁੰਦੇ ਨੇ, ਐਵੇਂ ਦੇ ਜਾਮਣਾ ਨੇ ਬੱਕਰੀ ਦੇ ਮੀਂਗਣਾ ਜ਼ਰੂਰ ਇਹਨੇ ਖਾਧੀਆਂ ਚੱਕ ਚੱਕ।
ਦੁਰ ਫਿੱਟੇ ਮੂੰਹ ਨੀ ਤੇਰੇ ਜੰਮਣ ਵਾਲਿਆਂ ਦੇ।
ਹਾਂ, ਹੋਰ ਅਸੀਂ ਤਿੰਨੇ ਹੁੰਦੀਆਂ ਇਹ ਤੇ ਨੇਹਾ ਦਾ ਡੰਗਰਾਂ ਸੀ ਜਮਾਂ।
ਇਹ ਤਾਂ ਮਾਸੀ ਉਹੀ ਮਾਰੀ ਜਾਂਦੀ ਹੈਗੀ, ਉਹਨੂੰ ਪਤਾ।
ਉਹੀ ਕਿਉਂ ਮਾਰਦੇ, ਸੱਚ ਦੱਸਦੀ ਮੈਂ ਤਾਂ।
ਚੱਲ ਚੰਗਾ ਫਿਰ ਮੈਂ ਤਾਂ ਚੱਲਦੀ ਆ ਰੀਤ, ਬਸ ਬਹੁਤ ਸੁਣ ਲਈਆਂ ਤੇਰੇ ਲੈਕਚਰਬਾਜ਼ੀਆਂ।
ਨਾ ਨਾ, ਕੋਈ ਨਾ, ਬਹਿ ਜਾ, ਹੋਰ ਗੱਲਾਂ ਕਰ ਲੈ ਸੱਸ ਦੀ।
ਮਾਸੀ ਮੇਰੀ ਗੱਲ ਸੁਣ, ਮਜ਼ਾਕ ਤਾਂ ਆਪਾਂ ਕਰ ਲਿਆ ਬਹੁਤ। ਤੂੰ ਐਂ ਕਰ, ਤੂੰ ਕਿਹਨੂੰ ਫੋਨ ਕਰੇਂਗੀ? ਕਿਹੜਾ ਆਪਣਾ ਇਹੋ ਜਿਹਾ ਰਿਸ਼ਤੇਦਾਰ ਹੈ ਜਿਹੜਾ
ਹੁਣ ਮੇਰਾ ਕਿਹੜਾ ਰਹਿ ਗਿਆ ਫੋਨ ਕਰਨ ਵਾਲਾ ਕੁੜ, ਮੈਂ ਤਾਂ ਸਾਰਿਆਂ ਨੂੰ ਕਰ ਕਰਕੇ ਦੇਖ ਆਈ।
ਤੂੰ ਕੋਈ ਐਂ ਦੇਖ ਵੀ ਲੈ ਲੈ
ਮਾਮੇ ਨੂੰ ਫੋਨ ਲਾ ਲਓ।
ਹੁਣ ਮਾਮੇ ਨੂੰ ਬਿੰਦਕ ਮਗਰ ਮਾਮੇ ਨੂੰ ਫੋਨ ਲਾ ਲਓ, ਮਾਮੇ ਦੇ
ਲੈ
ਤੇ ਫਿਰ
ਕੋਲੇ ਤਾਂ ਗਈ ਹੈਗੀ, ਜੇ ਮਾਮਾ ਭੈਣ ਚੋ ਚੱਜ ਦਾ ਹੁੰਦਾ ਕਾਹਨੂੰ ਤੋਰਦਾ ਉਹਨੂੰ।
ਅੱਛਾ, ਮਾਮੇ ਨੇ ਤੋਰਤੀ।
ਗਈ ਆ ਉਹ ਬਿਨਾਂ ਦੱਸੇ
ਉਹ ਤਾਂ ਕਹਿੰਦੇ ਮਾਮੇ ਨੇ ਤੋਰਤੀ।
ਤੋਰਤੀ ਉਹ ਕਿਸੇ ਨਾਲ ਮਕਲਾਵਾ ਤੇ ਕਿ ਤੋਰਤੀ ਕਿਤੇ ਕਿੱਥੇ ਗਈ ਆ ਉਹ?
ਨੰਦ ਦੇ ਤੇ ਨੰਦ ਦੇ ਤੇ ਨੰਦ ਤੇਰੀ ਸੱਸ ਕਹੀ ਤੇ ਜਾਂਦੇ ਵੀ ਜੇ ਉਹ ਚੱਜ ਦੇ ਹੁੰਦੇ ਕਾਹਨੂੰ ਜਾਂਦੀ ਉਹ।
ਹਾਂ,
ਫਿਰ ਜੇ ਅਸੀਂ ਚੱਜ ਦੇ ਸਾਡੇ ਕੋਲ ਤਾਂ ਪੈ ਜਾਂਦੀ, ਖਾ ਲੈਂਦੀ ਦੇਖ ਕੇ।
ਕਹਿੰਦੇ ਨੀ ਕੁਛ ਨਾ। ਮਾਸੀ ਤੂੰ ਛੋਟੀ ਹੈ ਕਿ ਵੱਡੀ ਕਿ ਇੱਕੋ ਜਿਹੀ ਹੈ ਤੁਸੀਂ ਜੋੜੀਆਂ?
ਕੌਣ?
ਤੂੰ ਤੇ ਉਹ ਮੰਮੀ ਮੇਰੀ ਸੱਸ।
ਉਹ ਵੱਡੀ ਆ ਮੈਥੋਂ, ਮੈਂ ਛੋਟੀ ਆ।
ਫਿਰ ਲਾਡਲੀ
ਤਾਂ ਹੀ ਤੁਹਾਡੀ ਸੁਰਖੀ ਲਿਪੀ ਹੋਈ ਆ।
ਆਪਣੇ ਵਾਲੀ ਵੀ ਲਿਪਦੀ ਸੀ ਭਾਈ, ਫਿਰ ਲਾਡਲੀ ਹੋ ਜਾਂਦੀ ਆ।
ਨਹੀਂ ਲਾਡਲੀਆਂ ਦਾ ਭੈਣੇ ਫਿਰ ਫਰਕ ਪਈ ਜਾਂਦਾਗਾ, ਕਹਿੰਦੇ ਹੁੰਦੇ ਨੇ ਮਾੜੇ ਮਾੜੇ ਨਾਲ। ਮੈਂ ਬੋਲਦੀ ਜ਼ਿਆਦੇ ਤੀ ਇਹਦੇ ਵਾਂਗੂ ਸੁੱਖ ਨਾਲ ਫੁੱਲ ਮੇਰੇ ਵੱਧ ਚੜਦੇ ਤੀ, ਉਹ ਘੱਟ ਬੋਲਦੀ ਤੀ ਤਾਂ ਕਰਕੇ ਸੁੱਖ ਨਾਲ ਲਾਡਲੀ ਹੈਗੀ।
ਬਾਕੀ ਕੁਛ ਬਈ
ਤੇ ਹੁਣ ਫਿਰ ਹੁਣ ਫੁੱਲ ਵਾਧੂ ਚੜਦੇ ਆ, ਹੁਣ ਤਾਂ ਬਾਹਲਾ ਬੋਲਦੀ ਹੋਣੀ, ਕਿਵੇਂ ਬੋਲਣ ਲੱਗ ਗਈ।
ਭਾਈ ਪੇਕੇ ਵੀ ਉਹਨਾਂ ਦੇ ਨੇ ਜਿਨ੍ਹਾਂ ਕੋਲ 2 ਰੁਪਏ ਹੈਗੇ ਨੇ, ਸਿੱਧੀ ਗੱਲ ਦੱਸਾਂ ਮੈਂ। ਤੇਰੀ ਮਾਸੀ
ਆਪਣੇ ਤਾਂ ਸਾਰੇ ਕੰਨੀ ਹੱਥ ਜੋੜੇ ਹੋਏ ਨੇ, ਮੈਂ ਤਾਂ ਸਤਿ ਸ੍ਰੀ ਅਕਾਲ ਬੋਲਦਾ ਨਹੀਂ ਆ ਭਾਈ, ਆਪਾਂ ਤਾਂ ਟਾਟ ਰੰਗ ਆ, ਨਾ ਆਓ ਨਾ ਜਾਓ ਭੈਣ ਚ ਦਓ।
ਫਿਰ ਇੱਧਰ ਅਗਲੇ ਨੂੰ ਜ਼ਮੀਨ ਦਿਖਦੀ ਆ।
ਮੈਂ ਨਹੀਂ ਕਿਸੇ ਨਾਲ ਉਹ ਕਰਦੀ ਹੈਗੀ।
ਫੋਨ ਮੰਮੀ ਨੂੰ ਕਰ ਲਾ।
ਮੰਮੀ ਦਾ ਤਾਂ ਫੋਨ ਬੰਦ ਹੀ ਜਾਂਦਾ।
ਸਿਆਪਾ।
ਨਹੀਂ, ਤੇਰੀ ਮਾਂ ਨੂੰ ਕਹਿੰਦੇ ਆ ਜਿਹਨੇ ਤੂੰ ਜੰਮੀ ਆ।
ਹੋਰ।
ਹਾਂ, ਉਹਨੂੰ ਕਹਿੰਦੇ ਆਂਗੇ ਵੀ ਉਹਨੂੰ ਫੋਨ ਕਰ ਲੈ।
ਹੁਣ ਉਹਨੂੰ ਫੋਨ ਕਰਕੇ ਕਰਨਾ ਵੀ ਕੀ ਆ?
ਨਹੀਂ, ਪੁੱਛ ਲੈ ਕਿਤੇ ਉਹਨਾਂ ਕੋਲੇ ਬਾਗੀ, ਉਹਦੀ ਪੋਤੀ ਨੂੰ ਮਿਲਣ ਨਾ ਬਾਗੀ ਹੋਵੇ।
ਲੈ, ਇੱਥੇ ਤਾਂ ਪੋਤੀ ਸੱਚ ਤਾਂ ਮਿਲੀ ਨਹੀਂ ਹੈਗੀ ਚੱਜ ਨਾਲ ਉਹਨੂੰ, ਉੱਥੇ ਮਿਲਣ ਬਾਗੀ ਪੋਤੀ ਨੂੰ, ਬਾਹਲਾ ਹੇਜ ਆਉਂਦਾ ਨਾ ਪੋਤੀ ਦਾ ਉੱਥੇ ਜਾ ਕੇ ਉਹਨੂੰ।
ਲੈ ਚੰਗਾ ਭੈਣੇ ਰੀਤ, ਮੈਂ ਤਾਂ ਚੱਲਦੀ ਆ, ਤੁਸੀਂ ਮਾਰੋ ਦੁਰਮ ਤੇ।
ਮੈਂ ਤਾਂ ਭੈਣੇ ਮਾਸੀ ਇਹ ਤਾਂ ਔਖੀ ਆ ਵੀ ਮੇਰੇ ਤੋਂ ਤਾਂ ਨਹੀਂ ਇਹਦੇ ਨਾਲ ਗੱਲਾਂ ਪਕਾਈਆਂ ਵੱਜਦੀਆਂ।
ਵਗ ਜਾਂਦੀ ਆ ਫਿਰ ਮੈਂ।
ਚੱਲ ਮੈਂ ਛੱਡ ਕੇ ਆਵਾਂ।
ਅੰਦਰ ਕਹਿੰਦੀ ਆ ਮਾਸੀ।
ਨਾ, ਮੈਂ ਕਿਤੇ ਨੇਹਾ ਕੋਲੇ ਜਾਣਾਗਾ, ਮੈਂ ਤਾਂ ਆ ਰਿਹਾ ਨਹੀਂ ਆ ਮਾਂ। ਨਹੀਂ, ਮੈਂ ਛੱਡ ਆਉਣੀ ਆ ਤੇਰੀ ਮਾਂ ਕੋਲੇ।
ਮੈਂ ਕਾਹਤੋਂ ਜਾਵਾਂ, ਮੈਂ ਤਾਂ ਅੰਦਰ ਕਹਿੰਦੀ ਸੀ ਜਾਣ ਨੂੰ।
ਹੂੰ, ਦੇਖ ਲੈ।
ਪੜਦੇ ਪਾਉਂਦੀ ਹੁਣ। ਮੰਮੀ ਨੂੰ ਫੋਨ ਕਰਕੇ ਪੁੱਛ ਵੀਰੇ ਸਾਡੀ ਮਾਤਾ ਤਾਂ ਨਹੀਂ ਆਈ।
ਨਹੀਂ ਲੈ ਮੈਨੂੰ ਦੇ ਫੋਨ ਲਾ ਕੇ, ਮੈਂ ਕਰਦੇ ਤੁਹਾਡੀ ਮਾਂ ਨੂੰ ਉਰੀ ਬੁਲਾ ਲੈਣੀ ਆ ਮੈਂ ਉਹਨੂੰ, ਐ ਕਿਹੜਾ ਉਹ ਗੋਲੀ ਮਾਰੂਗੀ।
ਚੱਕ ਲਿਆ ਫੋਨ।
ਬੁਲਾ ਲਈਏ।
ਤੂੰ ਵਗ ਜਾ ਕੁੜੇ, ਤੂੰ ਛੋਟੀ ਆ, ਵੱਡੀ ਹੈਗੀ।
ਮੇਰੇ ਫੋਨ 'ਚ ਤਾਂ ਪੈਸੇ ਆਣੀ, ਇਹਦਾ ਫੋਨ।
ਇਹਦੇ ਵਾਲਾ ਚੱਕ ਲਿਆ, ਫੇਰ ਕੀ ਹੁੰਦਾ?
ਬੈਠੀ ਆ, ਮੈਨੂੰ ਦੱਸਦੀ ਨੀ ਕਿੱਥੇ ਆ।
ਲੱਤਾਂ ਟੁੱਟੀਆਂ ਹੋਈਆਂ ਨੇ ਇਹਦੀਆਂ ਲੱਤਾਂ।
ਮੋਹਰਾਂ ਪਾਈਆਂ ਹੋਣੀਆਂ ਫੋਨ ਦੇ ਵਿੱਚ, ਕਿਤੇ ਉਹ ਕੱਢ ਲੈ ਤੂੰ।
ਖਬਰੇ ਕਿਹਦਾ ਭੈਣੇ ਫੋਨ ਆਉਂਦਾ ਇਹਨੂੰ।
ਐ ਕਰ, ਤੂੰ ਫੋਨ ਕਰੇ ਮੰਮੀ ਨੂੰ ਜਾ ਕੇ, ਕਹਦੇ ਉਹ ਕਹਦੇ ਮੇਰੀ ਸੱਸ ਆਈ ਬੈਠੀ ਹੈ, ਕਹਦੇ ਉਹਨੂੰ ਮਿਲ ਲਾ।
ਕਿਤੋਂ ਕਰਾਂ ਫੋਨ, ਕਿੱਥੇ ਤੇਰਾ?
ਉੱਥੇ ਪਿਆ ਅੱਗ ਲੱਗਦਾ, ਉਰੇ ਚੱਕ ਲਿਆ।
ਕਹਿੰਦੀ ਖਬਰ ਕਿਹਦੇ ਫੋਨ ਆਉਂਦੇ, ਕਿਹਦੇ ਫੋਨ ਆਉਂਦੇ ਨੇ ਕੁੜੇ ਤੈਨੂੰ?
ਇਹਦੇ ਖਸਮ ਦੇ ਆਉਂਦੇ ਨੇ। ਮਰੀ
ਹੁਣ ਖਸਮ ਹੋਰ ਵੀ ਕਰ ਰੱਖਿਆ ਨੇ ਇੱਕ।
ਭੌਂਕੀ ਜਾਂਦੀ ਆ ਕੁੱਤੀ, ਬੜਾ ਇਹਨੂੰ ਲੱਖਣ ਆ। ਇਹਨੂੰ ਕਿਹੜਾ ਪਤਾ ਲੱਗਦਾ ਕੁਛ। ਮੈਂ ਦੱਸ, ਮੇਰੇ ਤਾਂ ਫੋਨ ਜਿੱਥੇ ਪਿਆ ਉੱਥੇ ਹੀ ਪਿਆ ਰਹਿੰਦਾ ਮਾਸੀ, ਮੈਂ ਤਾਂ ਹੱਥ ਨਹੀਂ ਲਾਉਂਦੀ ਫੋਨ ਨੂੰ।
ਦੇਖ ਲੋ, ਮੈਂ ਲੱਕੀ ਕੋਲੇ ਗੱਲ ਕਰ ਦੂੰ, ਇੰਨੀ ਕੁ ਗੱਲ ਦੀ ਬਖੇੜੇ ਪਵਾ ਦੂੰ।
ਉਹ
ਕਿਤੇ ਫਿਰਦੀ ਹੋਵੇ ਵੀ ਸੱਸ ਘਰੇ ਨਹੀਂ ਖਾਂਦੀਆਂ, ਸਾਨੂੰ ਚੌੜੀਆਂ ਹੋ ਰਿਹਾ ਸੀ।
ਕੋਈ ਨਾ ਮਾਸੀ, ਜੇ ਤੂੰ ਲੜਾਈ ਕਰਾਉਣੀ ਉਹ ਕਰਾ ਦੇ।
ਊਂ ਵਾਲੀ ਲੜਾਈ ਦੀ ਗੱਲ ਨਹੀਂ ਆ, ਬੋਲ ਕੇ ਕਿਵੇਂ ਗਈ ਆ ਇਹ ਤੇਰੇ ਵਾਲੀ ਭੈਣ ਛੋਟੀ?
ਇਹ ਤਾਂ ਹੈ ਹੀ ਬੇਕਾਰ ਇਹ, ਜਦੋਂ ਜੰਮੀ ਪੁੱਠੇ ਦਿਨ ਹੋਈ ਆ।
ਜੇ ਕਿਸੇ ਨੇ ਹੋਰ ਸੁਣ ਲਿਆ ਲੱਗੂ ਖਬਰ ਕਿਹਦੇ ਆਉਂਦੇ ਹੋਣੇ ਇਹਨਾਂ ਨੂੰ ਫੋਨ।
ਇਹ ਚੱਕ ਲਿਆ ਹੁਣ ਫੋਨ।
ਮੈਂ ਤੇਰੀ ਮਾਂ ਨੂੰ ਬੁਲਾਉਣ ਵਾਲੇ ਕਰਦੀ ਆ ਗੱਲ ਉਹਨੂੰ ਵੀ, ਵੀ ਐ ਕਹਿੰਦੀ ਆ ਤੇਰੀ ਛੋਟੀ, ਦੱਸ ਕਿਹਦੇ ਫੋਨ ਆਉਂਦੇ ਨੇ, ਪਤਾ ਲੱਗੂ ਸੋਨੂੰ।
ਕਿਹਦੇ ਫੋਨ ਆਉਂਦੇ ਨੇ? ਨੀ ਮੈਨੂੰ ਹੋਰ ਉਰੇ ਲੜਾਈ ਪਵਾ ਕੇ ਧਰਤੀ। ਲਾ ਦੇ ਫੋਨ ਉਹਨੂੰ।
ਲਾ ਤਾਂ, ਉਹ ਕਹਿੰਦੀ ਆਉਣੀ ਆ।
ਲਾ ਤਾਂ ਇਹਨੇ।
ਦੱਸ ਕੁੜੇ ਕਿਹਦੇ ਫੋਨ ਆਉਂਦੇ ਨੇ ਇਹਨੂੰ?
ਫੋਨ 'ਚ ਦੇਖ ਲਓ, ਮੈਨੂੰ ਕੀ ਪਤਾ।
ਕਿਹਦੇ ਆਉਂਦੇ ਨੇ ਕੱਢ
ਬਕਵਾਸ ਮਾਰਦੀ ਸੀ। ਲੈ ਗੱਲ ਤਾਂ ਕਰ ਲਾ।
ਕਰ ਤਾਂ ਲੈਤਾ ਹੁਣ।
ਕਰਕੇ ਤਾਂ ਆਈ ਹੈਗੀ ਇਹ।
ਮੈਂ ਤਾਂ ਦੁਬਾਰੋਂ ਲਾ ਦਵੇ, ਮੈਂ ਕੱਟ ਦਿੰਨੀ ਆ। ਕੀ ਕਹਿ ਕੇ ਆਈ ਆ?
ਮੈਂ ਕਿਹਾ ਮੰਮੀ ਆ ਜਾ।
ਕੀ ਕਹਿੰਦੀ?
ਕਹਿੰਦੀ ਦੇਖਦੀ ਆ।
ਦੇਖਦੀ ਨਹੀਂ, ਕਹਿ ਆ ਜਾ ਭਾਈ।
ਤੂੰ ਕਰ ਲੈ ਮਾਸੀ।
ਤੂੰ ਲਾ ਕੁੜੇ ਫੋਨ, ਕਰ ਗੱਲ ਉਹਦੇ ਨਾਲ, ਕਹਿ ਆ ਜਾ ਭਾਈ।
ਲੈ ਕਰ ਮਾਸੀ ਗੱਲ।
ਤੂੰ ਕਰ, ਤੂੰ ਲਾ ਚੱਕ ਉਹਨੂੰ ਕਹਿ।
ਮੈਂ ਲਾਤਾ ਫੋਨ ਵੀ, ਮੈਂ ਨਹੀਂ ਕਹਿੰਦੀ, ਮੈਂ ਨਹੀਂ ਉਹਦੇ ਨਾਲ ਭੌਂਕਦੀ।
ਹੈਲੋ ਭੈਣ ਜੀ, ਸਤਿ ਸ੍ਰੀ ਅਕਾਲ। ਹਾਂ ਹਾਂ ਭੈਣ ਜੀ, ਠੀਕ ਠਾਕ, ਤੁਸੀਂ ਦੱਸੋ ਭੈਣ ਜੀ ਕਿਵੇਂ ਹੋ? ਠੀਕ?
ਰਿੰਗ ਤਾਂ ਵੱਜ ਲੈਣ ਦੇ।
ਰਿੰਗਤੀ ਆ ਬੇਬੇ। ਹਾਂਜੀ ਭੈਣ ਜੀ, ਹਾਂ ਠੀਕ ਠਾਕ ਜੀ ਸਾਰੇ, ਤੁਸੀਂ ਦੱਸੋ ਜੀ ਆਪਣਾ ਪਰਿਵਾਰ। ਮੈਂ ਤਾਂ ਇਹ ਕਹਿੰਦੀ ਸੀ ਭੈਣ ਜੀ, ਹਾਂ ਹਾਂ ਹਾਂ, ਤੇ ਤੈਨੂੰ ਹੁਣੀ ਆਉਣਾ ਪਊਗਾ। ਨਹੀਂ ਨਹੀਂ, ਕੰਮ ਤਾਂ ਕੋਈ ਨਹੀਂ ਹੈਗਾ, ਕੰਮ ਹੈਗਾ ਵੀ ਆ, ਹੈ ਵੀ ਨਹੀਂ। ਚੱਲ ਤੂੰ ਆ ਹੁਣੀ ਆ, ਹਾਂ ਜ਼ਰੂਰੀ ਕੰਮ ਆ ਕੋਈ, ਆ ਜਾ ਕੇਰਾ। ਠੀਕ ਹੈ ਠੀਕ ਹੈ ਭੈਣ ਜੀ, ਠੀਕ ਹੈ, ਚੰਗਾ ਤੁਰ ਪਾ। ਹਾਂ ਚੱਲ ਠੀਕ ਆ, ਆ ਜਾ ਆ ਜਾ। ਲੈ ਆਉਂਦੀ ਹੈ ਤੇਰੀ ਮਾਂ ਹੁਣੀ, ਲੈ ਫੜ, ਕਹਿੰਦੀ ਆਉਣੀ ਆ ਮੈਂ।
ਐਡੀ ਭਲੜੀ ਹੈਗੀ ਉਹ ਵੀ ਆਜੂ।
ਇਹ ਗੱਲ ਨਹੀਂ ਹੈਗੀ, ਫਿਰ ਤੁਹਾਡੀ ਜ਼ਬਾਨ ਤੇ ਮੇਰੀ ਜ਼ਬਾਨ ਦਾ ਬਹੁਤ ਫਰਕ ਆ। ਹਾਂ।
ਤੂੰ ਫਿਰ ਮਾਸੀ ਬਹਿ, ਮੈਂ ਲਿਆਉਣੀ ਤੇਰੇ ਵਾਸਤੇ ਚਾਹ। ਮੰਮੀ ਨੇ ਕਿਹੜਾ ਨਕਲਾਊ ਚੋਣਾ, 10 ਮਿੰਟਾਂ ਦਾ ਰਾਹ ਹੁਣ ਆਜੂਗਾ ਤਾਂ।
ਨਹੀਂ ਚਾਹ ਬਿਨਾਂ ਤਾਂ ਸਰ ਜੂ, ਤੂੰ ਬੈਠ ਹੀ ਜਾ 10 ਮਿੰਟ ਗੱਲਬਾਤ ਕਰ ਲੂ। ਚਾਹ ਤਾਂ ਜੇ ਬਣਾ ਕੇ ਲਿਆਉਣੀ ਹੁੰਦੀ ਸੋਟ ਵੀ ਬਣਾ ਲਿਆਉਂਦੀ।
ਇਹਦਾ ਪਿੱਤਾ ਪੀ ਬਣਾਇਆ ਹੋਇਆ ਪੀਲੀ ਬੁਕਣਾ।
ਇਹਨੇ ਤਾਂ ਕਦੇ ਸੁੱਖ ਨਾਲ ਪਾਣੀ ਨਹੀਂ ਪੁੱਛਿਆ ਆਈ ਨੂੰ ਮੈਨੂੰ ਵੀ ਮਾਸੀ ਤਾਂ ਪਾਣੀ ਪੀਣਾ।
ਕਾਹਨੂੰ ਨੀ ਪੁੱਛਿਆ ਮਾਸੀ, ਕਾਹਨੂੰ ਨੀ ਪੁੱਛਿਆ? ਕਿਉਂ ਗੱਲਾਂ ਕਰਦੀ ਆ ਮਾਸੀ ਦੋਗਲੀਆਂ ਜੀਆਂ? ਕਾਹਨੂੰ ਤੈਨੂੰ ਪਾਣੀ ਨੀ ਪੁੱਛਿਆ ਕਦੇ?
ਕਿੱਦੇ ਪੁੱਛਿਆ ਕੁੜੇ ਤਾਂ ਪਾਣੀ ਮੈਨੂੰ ਆਈ ਨੂੰ?
ਜਿੱਦਣ ਆਏ ਰੋਜ਼ ਤਾਂ ਆਇਆ ਨੇ, ਤੂੰ ਕਿਹੜਾ ਬਾਹਲੀ ਦੂਰ ਬੈਠੀ ਆ।
ਲੈ ਕੁੜੇ ਨਾ ਆਇਆ ਕਰਾਂਗੇ ਫੇਰ ਅਸੀਂ।
ਆਪ ਕਿਵੇਂ? ਇਹਨੂੰ ਵੀ ਨਾ ਚਾਹ ਪੁੱਛਿਆ ਕਰ ਮਾਸੀ।
ਲੈ ਤੇਰੀ ਮਾਂ ਤਾਂ ਆ ਗਈ।
ਮਾਂ ਤਾਂ ਭੈਣ ਜੀ ਗਈ ਵੀ ਸੀ।
ਸਤਿ ਸ੍ਰੀ ਅਕਾਲ ਭੈਣ ਜੀ, ਹੋਰ
ਸਤਿ ਸ੍ਰੀ ਅਕਾਲ ਜੀ।
ਮੰਮੀ ਸਤਿ ਸ਼੍ਰੀ ਅਕਾਲ।
ਠੀਕ ਠਾਕ?
ਹਾਂ, ਹੋਰ ਠੀਕ ਠਾਕ। ਹੋਰ ਠੀਕ ਆ ਪੁੱਤ? ਹੋਰ ਠੀਕ ਆ ਤੂੰ?
ਸਤਿ ਸ਼੍ਰੀ ਅਕਾਲ ਮੰਮੀ। ਹਾਂ।
ਹੋਰ ਘਰੇ ਪਰਿਵਾਰ ਸਾਰਾ ਠੀਕ ਸੀ?
ਸਾਰਾ ਠੀਕ ਆ ਭੈਣੇ। ਆ ਕਿਵੇਂ ਅੱਜ ਬਹੂ ਬਣੀ ਬੈਠੀ ਆ?
ਲੈ ਭੈਣੇ, ਜਦੋਂ ਮੈਂ ਗਈਆਂ ਕਈ ਵਾਰ ਤੂੰ ਬਣੀ ਹੋਈ ਤੇ ਅੱਜ ਮੈਂ ਬਣ ਗਈ, ਫੇਰ ਕੀ ਹੋ ਗਿਆ? ਕਿਸੇ ਦੀ ਤਾਂ ਬਹੂ ਹੈਗੀ ਹੀ ਆ।
ਐਂ ਤਾਂ ਮੈਨੂੰ ਪਤਾ ਹੈਗੀ ਆ ਵੀ ਇੰਨਾ ਸੰਗਲ ਵੀ ਨਹੀਂ ਲਾਇਆ ਹੋਇਆ।
ਫੇਰ ਆ ਤੂੰ ਚੱਕਵੇਂ ਤਾਂ ਚੱਕਮਾ ਪਾਉਂਦੀ ਹੁੰਦੀ ਸੀ ਭੈਣ ਜੀ ਨਾਲ।
ਅੱਜ ਫਿਰ ਮੈਨੂੰ ਥੋੜਾ ਜਿਹਾ ਕੰਮ ਸੀ। ਹਾਂ, ਮੈਂ ਕਿਹਾ ਚੱਲ ਫਿੱਕਾ ਜਿਹਾ ਪਾ ਜਾ।
ਅੱਛਾ ਆਹੋ, ਆਪਦੇ ਮੰਜੇ ਥੱਲੇ ਸੋਟਾ ਨਹੀਂ ਨਾ ਵੱਜਦਾ, ਤਾਂ ਕਰਕੇ ਦੂਜੇ ਦੇ ਮਾਰਤਾ ਆ ਕੇ।
ਚੱਲ ਕੋਈ ਨਾ ਭੈਣ ਜੀ।
ਆ ਦੇਖ ਲੈ ਤੇਰੀ ਮਾਂ ਦੀਆਂ ਕਰਤੂਤਾਂ,
ਆਹ ਕੀ ਕੁੜੀ ਨੂੰ ਬੋਲੀ ਜਾਂਦੀ ਸੀ?
ਕਿ ਬੋਲਣ ਨੂੰ ਕੁੜੀ ਦੇ ਗੋਲੀ ਮਾਰੀ ਆ ਮੈਂ।
ਐਂ ਦੱਸ ਮੰਮੀ, ਹੁਣ ਤਾਂ ਤੈਨੂੰ ਫੋਨ ਕਰਿਆ, ਤੂੰ ਇੱਥੇ ਹੀ ਸੀ ਕਿਤੇ?
ਮੈਂ ਤਾਂ ਗਲੀ 'ਚ ਹੀ ਆਉਂਦੀ ਤੀ।
ਵੀ ਕੀ ਪਤਾ ਤੇਰੀ ਮਾਂ ਚੁਗਲੀਆਂ ਸੁਣਦੀ ਹੋਵੇ।
ਕਿਉਂ?
ਦੇਖ ਭੈਣ ਜੀ, ਆ ਮੈਨੂੰ ਚੁਗਲੀਆਂ ਸੁਣਨ ਦੀ ਤਾਂ ਆਦਤ ਹੀ ਨਹੀਂ ਹੈਗੀ, ਤੇ ਨਾ ਹੀ ਸਾਡੇ ਖਾਨਦਾਨ ਨੂੰ। ਇਹ ਚੁਗਲੀਆਂ ਚਾਗਲੀਆਂ ਦੀ ਆਦਤ ਤਾਂ ਤੈਨੂੰ ਆ ਭੈਣ ਜੀ।
ਨਾ ਭੈਣ ਜੀ ਮੇਰੀ ਗੱਲ ਸੁਣ, ਮੈਂ ਕਿਹੜੀ ਚੁਗਲੀ ਕਰਤੀ? ਕੀ ਗੱਲ ਤੂੰ ਆਉਂਦੀ ਹੋਈ ਗੱਲ ਪੈ ਗਈ?
ਲੈ ਮਾਸੀ, ਤੂੰ ਮੇਰੀ ਮੰਮੀ ਨਾਲ ਆਉਣ ਸਾਰੀ ਲੱਗ ਗਈ ਹੈ ਦੁੱਧ ਲਾਉਣਾ।
ਨਹੀਂ ਤੂੰ ਬਹਿ ਜਾ, ਨਹੀਂ ਬਹਿ ਜਾ, ਜਾਣਦੀ ਆ ਮੈਂ।
ਹੁਣ ਵਿਚਾਰੇ ਪਾਣੀ ਪੂਣੀ ਤਾਂ ਪੀ ਲੈਣ ਦੇ, ਮੈਂ ਪਾਣੀ ਲੈ ਕੇ ਦੇਵਾਂ।
ਆਹ ਤਾਂ ਹੀ ਭੱਜ ਕੇ ਗਲਾਸ ਪਾਣੀ ਦਾ ਲੈ ਕੇ ਆ ਗਈ ਤੂੰ।
ਬਸ ਆਹਾ ਤੇਰੀ ਮਾਸੀ ਨੇ ਪਿਆ ਤਾ ਪੁੱਤ ਪਾਣੀ।
ਇਹ ਤਾਂ ਸੰਧਾਰਾ ਮੂਹਰੇ ਬੈਠਾ ਹੁੰਦਾਗਾ।
ਹਾਂ, ਸਰਬਤ ਪਿਆ ਤਾ ਇਹਨੇ।
ਨਾ ਆਇਆ ਕਰਾਂਗੇ ਤੁਹਾਡੇ, ਨਾ ਆਇਆ ਕਰਾਂਗੇ, ਵਗ ਜਾਂਦੇ ਆ ਜੇ ਬਾਹਲੀਆਂ ਔਖੀ ਹੋ ਗਈਆਂ।
ਚੱਲ ਮੰਮੀ, ਮੈਂ ਨਾ ਚਾਹ ਬਣਾ ਕੇ ਲੈ ਕੇ ਆਉਣੀ ਆ।
ਹੁਣ ਤਾਂ ਤੂੰ ਮਜ਼ਾਕ ਕਰੀ ਜਾਂਦੀ ਸੀਗੀ ਚੰਗਾ ਭਲਾ, ਹੁਣ ਮਾਸੀ ਦੇ ਐਡਾ ਦੱਸ ਤੈਨੂੰ ਕੀ ਹੋ ਗਿਆ ਵੀ ਬੁਰੀ ਲੱਗਣ ਲੱਗ ਗਈ?
ਨਾ
ਗੋਲੀ ਮਾਰਤੀ ਮਾਸੀ ਨੇ, ਸੱਚੀ ਜੀ ਗੱਲ ਕਰਦੇ ਮਿਰਚਾਂ ਲੱਗ ਜਾਂਦੀਆਂ ਨੇ।
ਲੈ ਭਾਈ, ਦੱਸ ਮੈਨੂੰ ਕਾਹਦੇ ਖਾਤਰ ਫੋਨ ਕਰਿਆ ਸੀ?
ਆਹ ਅਸ ਤਾਂ ਐਂ ਫੋਨ ਕਰਿਆ ਸੀ, ਮੇਰੀ ਸੱਸ ਨੂੰ ਨੀ ਲਈ ਨਾਲ।
ਤੇਰੀ ਸੱਸ ਤੋਂ ਮੈਂ ਗਾਹ ਗਹਾਉਣਾ ਹੈਗਾ, ਮੈਂ ਕੱਢੋ ਵੱਢੀ ਤੋਂ ਕੀ ਕਰਵਾਉਣਾ ਉਹਨੂੰ ਆਵਦੇ ਕੋਲ ਲਿਆ ਕੇ?
ਕਿਉਂ ਭੈਣੇ, ਕੱਢਣ ਵੱਢਣ ਨੂੰ ਉਹਦੇ ਘਰ ਬਾਰ ਨਹੀਂ ਹੈਗਾ?
ਹਾਂ,
ਸਭ ਕੁਛ ਆ, ਸੁੱਖ ਨਾਲ ਭਰਿਆ ਭਰੁੰਨਿਆ ਘਰ ਆ ਉਹਦਾ।
ਤੇ ਫਿਰ ਮੈਨੂੰ ਦੱਸ ਗਈ ਧੱਕੇ ਖਾਣ ਨੂੰ ਫੋਨ ਲਾ ਕੇ ਬਸ ਮੇਰੀ ਸੱਸ ਨਹੀਂ ਆਈ, ਮੇਰੀ ਸੱਸ ਨਹੀਂ ਆਈ, ਕਿ ਮੈਂ ਕੀ ਅਚਾਰ ਪਾਉਣਾ ਉਹਦਾ ਹੈ ਜਿਹਦਾ?
ਨੀ ਚਾਰ ਪਾ ਤੂੰ ਆਪਦਿਆਂ ਦਾ। ਮੇਰੀ ਗੱਲ ਸੁਣ, ਮੇਰੀ ਭੈਣ ਨੂੰ ਵੱਧ ਘੱਟ ਬੋਲਣ ਦੀ ਜ਼ਰੂਰਤ ਨਹੀਂ ਹੈਗੀ।
ਹਾਂ,
ਅੱਜ ਤਾਂ ਤੈਨੂੰ ਤਾਂ ਫੋਨ ਲਾ ਲਿਆ ਵੀ ਕਈ ਵਾਰ ਆਪਦੀ ਪੋਤੀ ਨੂੰ ਮਿਲਣ ਬਾਗੀ ਹੋਵੇ।
ਆ ਪੋਤੀ ਵੀ ਨਾ ਆਕੜਦੀਆਂ ਸੀ ਬਾਹਾਂ ਉਹਦੀਆਂ ਗਾਹਾਂ, ਪਹਿਲਾਂ ਤਾਂ ਭੱਜ ਕੇ ਹਿੱਕ ਨਾਲ ਆਉਂਦੀ ਸੀ ਪੋਤੀ ਨੂੰ ਵੀ ਜਿਹੜੀ ਹੁਣ ਉਹ ਕਰੂਗੀ।
ਹਾਂ ਚੱਲ ਕੋਈ ਨਹੀਂ ਭੈਣ ਜੀ, ਦੇਖਾਂਗੇ ਤੂੰ ਦੋਤੀ ਨੂੰ ਕਿੰਨੇ ਕੁ ਹਿੱਕ ਨਾਲ ਲਾ ਲਾ ਕੇ ਪਾਲਦੀ ਹੈਗੀ।
ਨਹੀਂ, ਇਸ ਤਾਂ ਬਥੇਰਾ ਜੀ ਹਿੱਕ ਨਾਲ ਲਾ ਕੇ ਪਾਲੀਆਂ ਸੀ, ਤਾਂ ਤਾਂ ਡੇੜੀਆਂ ਕਰਕੇ ਤੁਹਾਡੇ ਮੂਹਰੇ ਲਾਤੀਆਂ
ਨਹੀਂ ਫਿਰ ਅਸੀਂ ਕਿਹੜਾ ਉਹੀ ਪਾਲੇ ਤੀ, ਸਾਡੇ ਵੀ ਹਿੱਕ ਨਾਲ ਲਾ ਲਾ ਕੇ ਪਾਲੇ ਹੋਏ ਤੀ, ਜਿਹੜੇ ਨੂੰ ਦੋ ਤਿੰਨ ਤਿੰਨ ਲਿਆ ਕੇ ਸਿੜਤੀਆਂ ਤਾਂ।
ਛਿੜਤੀਆਂ ਨਾਲੇ ਹੋਰ। ਤੂੰ ਤਾਂ ਨਾ ਭੈਣ ਜੀ ਬੋਲੇ ਹੀ ਨਾ ਕਰ, ਨਹੀਂ ਤੂੰ ਤਾਂ ਤੀਜੇ ਥਾਂ ਤੋਂ ਆ, ਇਹਦੀ ਸੱਸ ਨੂੰ ਕਰ ਮੂਹਰੇ।
ਤੀਜੇ ਥਾਂ ਤੇ ਕੋਈ ਨਹੀਂ, ਤੀਜੇ ਥਾਂ ਤੇ ਕੋਈ ਨਹੀਂ, ਮੇਰੀ ਭੈਣ ਦਾ ਘਰ ਆ, ਮੈਂ ਪੂਰੀ ਹੱਕਦਾਰ ਆ।
ਹਾਂ, ਨੀ ਕਰੇਵਾ ਤਾਂ ਨੀ ਭਰਾ ਲਿਆ ਕਿਤੇ ਜੀਜੇ ਨਾਲ ਵੀ ਇੱਥੇ ਹੀ ਰਹਿਣ ਲੱਗ ਗਈ।
ਨਹੀਂ ਭੈਣ ਜੀ, ਕਰੇਵਾ ਭਰਾਉਣ ਦੀ ਵੀ ਕੋਈ ਤਵਾਰੀ ਨਹੀਂ ਹੈਗੀ, ਪਰ ਮੇਰੇ ਜੀਜੇ ਗਏ ਨੂੰ ਬਹੁਤ ਟਾਈਮ ਹੋ ਗਿਆ।
ਚੱਲ ਮੈਂ ਤਾਂ ਕੀ ਲੈਣਾ, ਜਿਹਦੇ ਨਾਲ ਮਰਜ਼ੀ ਭਰਾ ਚਾਹੇ ਨਾ ਭਰਾ, ਮੈਨੂੰ ਤਾਂ ਇਹ ਦੱਸ ਦੋ ਕਾਹਤੋਂ ਫੋਨ ਲਾਈ ਜਾਂਦੀਆਂ ਸੀਗੀਆਂ?
ਕਰੇਵਾ ਕਿ ਮੈਂ ਕੰਧਾਂ ਨਾਲ ਭਰਾਉਂਗੀ? ਫੋਨ ਤਾਂ ਅਸੀਂ ਐ ਲਾਉਂਦੀਆਂ ਸੀਗੀਆਂ, ਉਹ ਮੇਰੀ ਭੈਣ ਨਾ ਪਿੰਡੋਂ ਗਈ ਹੋਈ ਸੀਗੀ, ਉੱਥੋਂ ਪਿੰਡੋਂ ਬਾਗੀ ਉਹ ਰੁੱਸ ਕੇ ਮੇਰੇ ਭਾਈ ਨਾਲ, ਤੇ ਉਹ ਹੁਣ ਧਿਆਨ ਨਹੀਂ ਰਹੀ। ਅਸੀਂ ਆਖਿਆ ਕਿਤੇ ਪੋਤੀ ਨੂੰ ਮਿਲਣ ਵਗ ਗਈ, ਤਾਂ ਕਰਕੇ ਲਾਇਆ ਸੀਗਾ।
ਸਾਡੇ ਤਾਂ ਨਾ ਭੈਣ ਜੀ ਉਹੀ ਨਹੀਂ ਆਂਦੀ, ਉਹ ਪਹਿਲਾਂ ਵੀ ਨਹੀਂ ਆਉਂਦੀ ਹੁੰਦੀ ਸੀ, ਸਾਡੇ ਤਾਂ ਕਈ ਵਾਰੀ ਬਾਰ ਮੂਰ ਦੀ ਲੰਘੀ ਆ, ਨੱਕ ਮਰੋੜ ਕੇ ਲੰਘ ਜਾਂਦੀ ਸੀਗੀ।
ਕਿ ਲੰਘਣ ਭੈਣ ਜੀ ਉਹ ਗੁਆਂਢੀਆਂ ਦੇ ਜਾਂਦੀ ਸੀਗੀ?
ਨੀ ਭੈਣ ਜੀ ਗਾਹਾਂ ਜਾਂਦੀ ਸੀ, ਬਾਜ਼ਾਰ ਜਾਂਦੀ ਹੁੰਦੀ ਆ ਜਦੋਂ।
ਨਹੀਂ ਗਾਹਾਂ ਕਿੱਥੇ ਜਾਂਦੀ ਸੀ?
ਨਾ ਮੈਂ ਤੁਹਾਡੀ ਬੁੜੀ ਨੇ ਨਾ ਸਾਡੇ ਕੀ ਜਾ ਕੇ ਕਰਨਾ, ਸੁੱਖੀ ਸਾਂਦੀ ਉਹ ਤਾਂ ਉਹੀ ਨੀ ਮਿਲਣ ਗਈ ਸੀ ਕਿਤੇ ਨਾ ਨੂੰ ਨਾ ਦੀ ਪੋਤੀ ਨੂੰ। ਨਾਲੇ ਮੈਂ ਕਿਹੜਾ ਤੁਹਾਡੇ ਆਪਣੇ ਆਹ ਪੁੱਛਣ ਆਈ ਆ ਵੀ ਤੁਹਾਡੀ ਬੁੜੀ ਕਿੱਥੇ ਗਈ ਆ ਕਿੱਥੇ ਨਾ, ਮੈਨੂੰ ਕੀ ਲੈਣਾ, ਕਿੱਥੇ ਜਾਵੇ ਨਾ ਜਾਵੇ, ਆਪੇ ਆਜੂ ਆਥਣ ਨੂੰ।
ਹੋਰ ਤੂੰ ਭੈਣ ਜੀ ਕੀ ਕਰਨ ਆਈ ਆ ਫਿਰ?
ਮੈਂ ਤਾਂ ਕੇਸ ਦਾ ਕਹਿਣਾ ਹੀ ਆ ਵੀ ਅਸੀਂ ਤਾਂ ਲਾਤੀ ਕੋਰਟ 'ਚ ਫਾਈਲ।
ਅੱਛਾ, ਚੰਗਾ ਕੀਤਾ ਭੈਣ ਜੀ ਲਾਤਾ।
ਹਾਂ
ਉਹ ਕਹਿੰਦੇ ਨਹੀਂ ਹੁੰਦੇ ਫਿਰ ਵਧੀਆ ਸੋਨੇ ਲਾਤਾ, ਹੁਣ ਸਾਨੂੰ ਕੁਝ ਦੇਣਾ ਨਹੀਂ ਪਊਗਾ। ਜੇ ਕਿਤੇ ਸਾਡਾ ਮੁੰਡਾ ਲਾਉਂਦਾ ਫਿਰ ਸਾਨੂੰ ਹਿੱਸੇ ਪੱਤੀਆਂ ਦੇਣੀਆਂ ਪੈਂਦੀਆਂ।
ਕੋਈ ਨਾ, ਉਹ ਤਾਂ ਸਾਰਾ ਕੁਛ ਪਤਾ ਲੱਗ ਜੂ ਵੀ ਕੌਣ ਦਿੰਦਾ ਤੇ ਕੌਣ ਲਿਆਂਦਾ।
ਇਹ ਤਾਂ ਗੱਲ ਭੈਣ ਜੀ ਸਰਕਾਰ ਵੀ ਕਹਿੰਦੀ ਆ, ਜੇ ਕੁੜੀ ਕੇਸ ਲਾਵੇ ਫਿਰ ਤਾਂ ਠੰਗਾ ਹੀ ਮਿਲਦਾਗਾ, ਜੇ ਮੁੰਡਾ ਲਾਵੇ ਫਿਰ ਮੁੰਡੇ ਨੂੰ ਸਾਰਾ ਕੁਝ ਹੀ ਦੇਣਾ ਪੈਂਦਾਗਾ।
ਅੱਛਾ, ਤਾਂ ਤਾਂ ਤੁਸੀਂ ਕੇਸ ਨਹੀਂ ਲਾਇਆ ਸੀ ਫਿਰ ਉਦੋਂ ਦਾ ਵੀ ਸਾਡੇ ਹੱਥ ਪੱਲੇ ਜ਼ਮੀਨ ਨਾ ਖੁੰਝ ਜੇ।
ਆਈਆਂ ਭੈਣੇ, ਸਿਆਣੇ ਬੰਦੇ ਦੀ ਸਿਆਣੀ ਸਮਝਦਾਰ ਹੁੰਦੀ ਆ, ਅਸੀਂ ਬੇਵਕੂਫ ਨਹੀਂ ਹੈਗੇ ਭੈਣ ਜੀ।
ਹਾਂ ਆਹੋ, ਬੇਵਕੂਫ ਤਾਂ ਆਪੀ ਆ ਜਦੋਂ ਸਾਲ ਦੋ ਸਾਲ ਹੋ ਗਏ ਮਾਂ ਨੂੰ ਘਰੋਂ ਨਿਕਲੀ ਨੂੰ, ਹਜੇ ਤੁਸੀਂ ਸਿਆਣੀ ਹੋਗੇ।
ਹਾਂ ਚੱਲ ਕੋਈ ਨੀ ਭੈਣ ਜੀ, ਸਾਡੀ ਨਿਕਲੀ ਆ, ਤੁਹਾਡੀ ਤਾਂ ਨਹੀਂ ਨਿਕਲੀ।
ਨਹੀਂ ਸਾਡੀਆਂ ਜਾ ਕੇ ਤਾਂ ਦੇਖਣ, ਜੇ ਨਾ ਖਾਖਾਂ ਪਾੜ ਦਈਏ ਅਸੀਂ।
ਆਹ ਤੋਹੀ ਭੈਣ ਜੀ ਤਿੰਨ ਤਿੰਨ ਇੱਕ ਦੇ ਬਹਾਨਿਆਂ ਨੇ ਫਿਰ।
ਸੁਣਾਈਆਂ ਨਾ ਕਰ, ਆ ਤੇਰਾ ਭਤੀਜਾ ਗਿਆ ਤੀ, ਸਾਡਾ ਨੱਕ ਨਹੀਂ ਰਹਿੰਦਾ, ਨੱਕ ਵੱਢਿਆ ਜਾਂਦਾ ਸੀ ਤੁਹਾਡਾ ਜੇ ਮੈਂ ਹੋਰ ਥਾਂ ਵਿਆਹੁੰਦੀ ਸੀ।
ਫਿਰ ਆਹ ਗੱਲਾਂ ਵੀ ਨਾ ਭੈਣ ਜੀ ਕਰ, ਫਿਰ ਵੀ ਤੂੰ ਕੁੜੀ ਵਾਲੀਆਂ ਮਾੜਾ ਜਿਹਾ ਨੀਵੀਂ ਹੋ।
ਹਾਂ
ਨਾ ਰੀਤ, ਤੇਰੀ ਮਾਂ ਨੂੰ ਚਾਹ ਪਾਣੀ ਪਿਆ ਦੇ, ਮੈਂ ਤਾਂ ਚੱਲੀ। ਤੇਰੀ ਮਾਂ ਦੀਆਂ ਤਾਂ ਗੱਲਾਂ ਹੀ ਲੈਦੀਆਂ ਨੇ ਦੁਨੀਆ ਤੋਂ।
ਤੂੰ ਬਹਿ ਜਾ, ਮੈਂ ਦੋਹਾਂ ਵਾਸਤੇ ਚਾਹ ਲਿਆਉਣੀ।
ਨਹੀਂ ਬਸ ਕੋਈ ਨੀ, ਨਾ ਨਾ
ਇਹ ਬਹਿ ਜਾ।
ਕੋਈ ਨਾ ਕਾਹਲ ਹੋਣੀ ਆ ਰੀਤ, ਵਗ ਜਾਂਦੇ, ਕਿਉਂ ਐਵੇਂ ਗੋਡੇ ਫੜਦੀ ਹੁੰਨੀ ਹੈਗੀ?
ਨਹੀਂ ਕੋਈ ਨੀ ਭੈਣੇ, ਘਰ ਮੇਰੇ ਹੀ ਆ, ਜਦੋਂ ਮਰਜ਼ੀ ਆ ਜਾ। ਹਾਂ, ਕਿਸੇ ਦੀ ਹਿੰਮਤ ਨਹੀਂ ਸਾਲੇ ਦੀ ਕੋਈ ਰੋਕ ਦੂਗਾ।
ਹਾਂ ਵਗ ਜਾ।
ਨਾਲੇ ਤੁਹਾਡੇ ਵਰਗੇ ਨੂੰ ਤਾਂ ਜਮੀ ਨਹੀਂ ਹੈਗੀ।
ਨਾ ਤੈਨੂੰ ਰੋਕਣ ਵਾਲਾ ਤਾਂ ਅੱਜ ਤੱਕ ਕੋਈ ਜੰਮਿਆ ਹੀ ਨਹੀਂ। ਤੇ ਕੀ ਖਾਂਦੀ ਹੈ ਤੇਰੀ ਮਾਸੀ ਤੜਕੀ? ਕਦੇ ਇੱਕ ਚਮਚਾ ਲਵਾਉਂਦਾ ਹੋਣਾ ਤੇਰਾ ਚਾਚਾ।
ਆਹ ਚਮਚਾ ਲਵਾਉਂਦਾ ਇਹਨੂੰ, ਚਾਚੇ ਦੀ ਆਪਦੀ ਭੁੱਕੀ ਪੂਰੀ ਨਹੀਂ ਹੁੰਦੀ ਹੈਗੀ, ਇਹਨੂੰ ਕਿੱਥੋਂ ਖਵਾ ਦੂ ਉਹ? ਚੋਰੀ ਚਾਰੀ ਚੱਕ ਕੇ ਖਾ ਜਾਂਦੀ ਹੋਵੇ ਤਾਂ ਕੋਈ ਪਤਾ ਨਹੀਂ।
ਕੀ ਪਤਾ, ਬਲਾਈ ਕੈਂਚੀ ਵਾਂਗੂ ਜ਼ਬਾਨ ਚੱਲਦੀ ਹੈ। ਮੈਂ ਤਾਂ ਇੱਥੇ ਆਉਂਦੀ ਸੀ, ਸਾਰਾ ਕੁਝ ਸੁਣ ਲਿਆ ਤੁਹਾਡਾ ਕਿ ਮੈਂ ਉੱਚੀ ਉੱਚੀ ਬੋਲੀ ਜਾਂਦੀ ਤੇ ਉਹ ਆਵਾਜ਼ ਹੀ ਆਉਂਦੀ ਹੈ, ਕਿੱਥੇ ਵਗ ਗਈ ਤੁਹਾਡੀ ਬੁੜੀ?
ਤੈਨੂੰ ਲੱਗ ਗਿਆ ਪਤਾ?
ਲੈ ਸਾਰੇ ਪਿੰਡ 'ਚ ਤਾਂ ਗੱਲਾਂ ਉੱਡੀਆਂ ਪਈਆਂ ਆ, ਤੁਹਾਡੇ 10 ਘਰਾਂ ਨੇ ਪੁੱਛ ਲਿਆ ਆ ਕਿ ਇਹਨਾਂ ਦੀ ਬੁੜੀ ਬਾਕੀ ਹੈ ਕਿ। ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ, ਹਾਰ ਕੇ ਬਹਾਨਾ ਮਾਰ ਕੇ ਆਈ ਆ। ਮੈਂ ਕਿਹਾ ਮੈਂ ਤਾਂ ਮੇਰੀ ਕੁੜੀ ਦਾ ਪਤਾ ਲੈਣ ਆਈ ਸੀ, ਉਹਨੂੰ ਬੁਖਾਰ ਚੜਦਾ, ਹਾਰ ਕੇ ਮੈਂ ਤਾਂ ਐਂ ਕਹਿ ਕੇ ਆਈ ਆ।
ਪਤਾ ਨਹੀਂ ਮੰਮੀ ਕਿੱਥੇ ਗਈ ਹੈ ਕਿੱਥੇ ਨਾ, ਬਿਨਾਂ ਦੱਸੇ ਨਿਕਲ ਗਈ ਇਹ ਤਾਂ ਕਿਤੇ।
ਆ ਪਵਾਤੀ ਧੌਲੇ ਝਾਟੇ ਖੇ ਜਾਂਦੀ ਉਮਰੇ ਹੈ। ਦੱਸ ਹੁਣ ਉਹਦੇ ਕਿੰਨੀ ਕੁ ਅੱਗ ਲੱਗ ਰਹੀ ਸੀਗੀ।
ਪਵਾਤੀ। ਮਾਮੇ ਨਾਲ ਲੜ ਕੇ ਗਈ ਹੈ ਨਾਲੇ।
ਮਾਮੇ ਨਾਲ ਲੜ ਕੇ ਗਈ ਐ।
ਐ ਨਹੀਂ ਪਤਾ ਮਾਮੇ ਹੋਣਾ ਵਰਗੇ ਜੇ ਉਨੀ ਕੁ ਗੱਲ ਹੋ ਗਈ ਇੱਥੇ ਆ ਕੇ ਚਿੰਬੜ ਜਾਣਾ ਆਪਾਂ ਨੂੰ।
ਐਂ ਕਿ ਮੈਂ ਚੁੰਬੜ ਜਾਣਗੇ, ਮੈਂ ਬੈਠੀ ਆ, ਨਾ ਰੱਖਦੇ 2 ਸਾਲ ਉੱਥੇ ਹੈ, ਉਹ ਤਾਂ ਬਹਾਈ ਰੱਖੀ ਉੱਥੇ।
ਚੱਲ ਕੋਈ ਨਾ, ਤੂੰ ਬਹਿ, ਮੈਂ ਚਾਹ ਲਿਆਉਣੀ ਆ।
ਨੀ ਚਾਹ ਨੀ ਮੈਂ ਪੀਂਦੀ। ਮੈਂ ਤਾਂ ਬਸ ਤੁਹਾਨੂੰ ਆਹ ਕਹਿਣੀ ਆਈ ਸੀਗੀ ਵੀ ਲੱਕੀ ਨੂੰ ਕਹਿ ਦੀ ਵੀ ਉਹਨਾਂ ਨੇ ਕੇਸ ਲਾਤਾ।
ਹੋਰ ਕੀ ਪੀਣਾ? ਚੰਗਾ, ਤੂੰ ਇਹ ਨਾ ਮਾਰੀ ਜਾਇਆ ਕਰ ਕੁੜੀ ਤੇ ਨੇਹਾ ਬਸ ਉਰੀ ਆਉਣਗੀਆਂ ਹੋਰ।
ਹਾਂ ਉਹੀ ਨਾ ਆਪਾਂ ਉਹਰੇ ਕਿਤੇ ਨਹੀਂ ਆਉਂਦੀਆਂ। ਲੈ ਮੈਂ ਤਾਂ ਜਾਣੀ ਹੈਗੀ।
ਲੈ ਤੂੰ ਚਾਹ ਪੀ ਕੇ ਜਾਈ ਹੁਣ।
ਨਹੀਂ ਮੈਂ ਚਾਹ ਨਹੀਂ ਪੀਂਦੀ, ਕੱਲੀ ਹੈਗੀ।
ਕੌਣ ਕੱਲੀ ਆ?
ਬਰਕਤ ਘਰੇ।
ਨੇਹਾ?
ਨੇਹਾ ਥੋੜਾ ਜਿਹਾ ਕੰਮ ਜਾ ਗਈ ਸੀਗੀ।
ਐਂ ਕਿ ਤੂੰ ਹੁਣ ਝੂਲੇ ਚ ਪਾਈ?
ਝੂਲੇ 'ਚ ਨਹੀਂ, ਕੋਲੇ ਚਾਚੀ ਬੈਠੀ ਸੀਗੀ।
ਤੂੰ ਬਹਿ ਜਾ, ਚਾਹ ਲਿਆਉਣੀ ਆ ਮੈਂ।
ਲੈ ਆ ਕੇ ਚਾਹ ਲਿਆਉਣੀ ਹੈਗੀ, ਇਹਨਾਂ ਦੀ ਚਾਹ ਨੇ ਉਦੋਂ ਖਾ ਲਈ, ਇੱਕ ਇਹਦੀ ਚਾਚੀ ਊਂ ਦਿਮਾਗ ਖਾ ਲਾ ਦੀ ਹੈਗੀ।
ਮੰਮੀ ਆ ਜਾ, ਚਾਹ ਅੰਦਰ ਹੀ ਪੀ ਲਾ।
ਨਹੀਂ ਜੇ ਘੁੱਟ ਲਿਆ ਕੇ ਦੇਣੀ ਸੀ ਇੱਥੇ ਹੀ ਦੇ ਦਾਦੀ ਮੈਨੂੰ ਤਾਂ।
ਇਹ ਆ ਜਾ।
ਚੱਲ ਇਹਦੀ ਵੀ ਹਿੰਡ ਹੈ ਕੁੜੀ ਦੀ, ਉੱਥੇ ਜਾਣਾ ਪਊਗਾ। ਲੈ ਰੀਤ, ਚਾਹ ਤਾਂ ਪੀ ਲਈ, ਮੈਂ ਤਾਂ ਹੁਣ ਜਾਵਾਂ। ਨਹੀਂ ਤੇਰਾ ਮਾਮਾ ਨਹੀਂ ਆਉਂਦਾ ਤੁਰਿਆ?
ਹਾਂ, ਹੈਗਾ ਤਾਂ ਮਾਮਾ ਹੀ ਆ।
ਇਹ ਕਿਵੇਂ?
ਮੈਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਸਤਿ
ਸਤਿ ਸ਼੍ਰੀ ਅਕਾਲ ਮਾਮਾ।
ਸਤਿ ਸ਼੍ਰੀ ਅਕਾਲ ਜੀ।
ਸ੍ਰੀ ਅਕਾਲ ਜੀ।
ਹੋ ਲੱਕੀ ਕਿੱਥੇ ਆ ਭਾਈ?
ਲੱਕੀ ਤਾਂ ਬਾਹਰ ਹੀ ਆ ਮਾਮਾ, ਕੀ ਹੋਇਆ?
ਕੁੜੀਏ ਪਾਣੀ ਪੂਣੀ ਲਿਆ ਕੇ ਦੇ ਤੇਰੇ ਮਾਮੇ ਨੂੰ।
ਉਹ ਬਸ ਭਾਈ, ਪਾਣੀ ਤਾਂ ਪੀਤਾ ਹੀ ਹੈ।
ਬੜਾ ਘਬਰਾਇਆ ਜਿਹਾ ਲੱਗਦੇ ਹੋ ਭਾਈ, ਕੀ ਹੋ ਗਿਆ?
ਉਹ ਗੱਲ ਹੀ ਘਬਰਾਉਣ ਵਾਲੀ ਹੈ।
ਸਾਨੂੰ ਦੱਸ ਦੇ ਗੱਲ।
ਕੀ ਹੋਇਆ ਮਾਮਾ?
ਉਹ ਕੀ ਦੱਸਾਂ ਹੁਣ ਮੈਂ ਤਾਂ ਕਸੂਤਾ ਫਸ ਗਿਆ ਹੁਣ।
ਕੀ ਗੱਲ ਹੋ ਗਈ ਇਹੋ ਜੀ?
ਗੱਲ ਗੱਲ ਤਾਂ ਦੱਸੋ ਮੰਮਾ, ਗੱਲ ਕੀ ਹੋ ਗਈ?
ਉਹ ਭਾਈ, ਤੁਹਾਡੀ ਸੱਸ ਨਹਿਰ 'ਚ ਛਾਲ ਮਾਰ ਕੇ ਮਰ ਗਈ।
ਹਾਂਜੀ।
ਹਾਏ, ਆਪਾਂ ਤਾਂ ਉਦੋਂ ਦਾ ਮਜ਼ਾਕ ਸਮਝੀ ਜਾਂਦੇ ਆ ਵੀ ਆਜੂ ਆਜੂ ਮੰਮੀ।
ਮੈਂ
ਮਾਮਾ, ਤੁਹਾਨੂੰ ਕਿਵੇਂ ਪਤਾ ਲੱਗਿਆ?
ਲੈ, ਉਹ ਤਾਂ ਇਕੱਠ ਹੋ ਰਿਹਾ ਨਹਿਰ 'ਚ ਉੱਥੇ।
ਨਾ ਭਾਈ ਤੁਹਾਨੂੰ ਜਮੀ ਨਹੀਂ ਪਤਾ ਲੱਗਾ ਜਦੋਂ ਘਰੋਂ ਗਈ ਐ?
ਉਹ ਸਾਨੂੰ ਤਾਂ ਪਤਾ ਹੀ ਨਹੀਂ।
ਕਿ ਮੈਂ ਲੜ ਲੁੜ ਕੇ ਤਾਂ ਨਹੀਂ ਗਈ?
ਕੀ ਪਤਾ ਹੁਣ ਲੜਾਈ ਇੱਥੇ ਹੋਈ ਹੈ, ਕਿੱਥੇ ਹੋਈ ਹੈ।
ਔਰੇ ਤਾਂ ਭਾਈ ਕਾਹਨੂੰ ਲੜਾਈ ਹੋਈ, ਉਰੇ ਤਾਂ ਵਧੀਆ ਰਹਿੰਦੀਆਂ ਨੇ।
ਨਾ, ਇੱਥੇ ਤਾਂ ਲੜ ਕੇ ਨਹੀਂ ਗਈ।
ਤੁਹਾਡੇ ਕੋਲ ਤਾਂ ਹੈਗੀ ਸੀ ਮਾਮਾ।
ਉਹ ਲੱਕੀ ਕਿੱਥੇ ਆ ਭਾਈ? ਲੱਕੀ ਦੱਸੋ ਮੈਨੂੰ ਤਾਂ ਕਦੋਂ।
ਲੱਕੀ ਤਾਂ ਨਾ ਇੱਥੇ ਬਾਹਰ ਹੀ ਹੋਊਗਾ, ਖੇਤੋਂ ਆ ਗਿਆ ਹੋਊਗਾ ਹੁਣ।
ਉਹ ਤਾਂ ਘੰਟਾ ਘੰਟਾ ਉੱਥੇ ਮੁੰਡਿਆਂ ਕੋਲੋਂ ਨਹੀਂ ਆਉਂਦਾ ਹੈਗਾ ਹਿੱਲਦਾ।
ਚਲ ਕੋਈ ਨਾ ਭਾਈ, ਬੈਠੋ ਤਾਂ ਸਹੀ ਤੁਸੀਂ, ਚਾਹ ਪਾਣੀ ਪੀਓ, ਆਉਂਦਾ ਲੱਕੀ ਵੀ ਆਉਂਦਾ ਹੈਗਾ।
ਆ ਹੁਣ ਚਾਹ ਪਾਣੀ ਲੰਘੂਗਾ?
ਫੋਨ ਕਰ ਦਿੰਦੀ।
ਤੁਸੀਂ ਆਪ ਦੇਖ ਲਓ ਕੰਮ ਕਿੱਡਾ ਹੋ ਗਿਆ।
ਲੈ ਭਾਈ, ਫਿਰ ਇਹਨਾਂ ਨੇ ਕਿਹੜਾ ਕੋਈ ਜਾਣ ਕੇ ਧੱਕਾ ਦਿੱਤਾ ਹੈ? ਤੂੰ ਤਾਂ ਇਹਨਾਂ ਦੇ ਹੁਣ ਦੋਸ ਮੰਡੀ ਜਾਂਦਾ ਹੈਗਾ।
ਹੈਲੋ।
ਹੈਲੋ।
ਲੱਕੀ, ਘਰੇ ਆ ਜਾ।
ਕਿਉਂ, ਕੌਣ ਲੜ ਪਿਆ ਹੁਣ?
ਮਾਮਾ ਆਇਆ।
ਫੇਰ ਬਿਠਾ ਕੇ ਚਾਹ ਪਾਣੀ ਪਿਆ ਦੋ।
ਕੁੜੀਏ, ਤੂੰ ਸਾਰੀ ਗੱਲ ਦੱਸ ਦੇ।
ਛੇਤੀ ਆ ਜਾ ਭਾਈ, ਕਹਦੇ ਉਰੇ ਆ ਕੇ ਦੱਸ ਦੇ ਐਵੇਂ ਕੰਮ।
ਹਾਂ।
ਮੰਮੀ ਨਹਿਰ 'ਚ ਛਾਲ ਮਾਰ ਗਈ।
ਕੀ ਹੋ ਗਿਆ?
ਨਹਿਰ 'ਚ ਛਾਲ ਮਾਰੀ ਮੰਮੀ ਨੇ।
ਤੂੰ ਛੇਤੀ ਘਰੇ ਆ ਜਾ ਕੇ।
ਕਿਹਨੇ ਕਿਹਾ, ਕਿਹਾ ਕਿਹਨੇ ਤੈਨੂੰ?
ਤੂੰ ਆ ਜਾ ਘਰੇ।
ਆ ਕੇ ਜਲਦੀ।
ਆ ਜਾ।
ਲੈ ਸੁਣ ਲਿਆ ਭਾਈ ਕਿਵੇਂ ਬੋਲਦਾ ਹੈ?
ਬੋਲਣਾ ਹੀ ਹੈ, ਕੰਮ ਹੀ ਜਦੋਂ ਐਡਾ ਹੋ ਗਿਆ ਬੰਦਾ ਦਹਿਲ ਜਾਂਦਾ ਹੈ।
ਹਾਂ, ਚੜੀ ਦੀ ਨਹੀਂ ਲੱਥੀ ਦੀ ਨਹੀਂ ਇਹਨਾਂ ਨੂੰ ਤਾਂ।
ਨਾਲੇ ਮਾਮਾ, ਤੁਹਾਨੂੰ ਸਾਰੀ ਉਮਰ ਦਾ ਹੁਣ ਲਾਂਭਾ ਹੋ ਗਿਆ, ਲੋਕਾਂ ਨੇ ਕਹਿਣਾ ਵੀ ਪੇਕੇ ਗਈ ਸੀ, ਉੱਥੇ ਜਾ ਕੇ ਮਰ ਗਈ। ਤੁਹਾਨੂੰ ਵੀ ਬਥੇਰਾ ਕਿਹਾ ਸੀ ਵੀਰੇ ਤੋਰ ਦੋ, ਤੁਸੀਂ ਵੀ ਸਮਝਾਇਆ ਨਹੀਂ ਹੈਗਾ ਮਾਤਾ ਨੂੰ।
ਕੀ ਕਰੀਏ ਭਾਈ, ਐਸ ਉਮਰੇ ਨਾ ਕੋਈ ਗੱਲ ਮੰਨੇ ਵੀ ਫੇਰ ਹੀ ਹੈ।
ਚੱਲ ਭਾਈ, ਗੁੱਸਾ ਗਿਲਾ ਕਿਹਦਾ ਨਹੀਂ ਹੁੰਦਾ।
ਫਿਰ ਹੁਣ ਲੱਭ ਗਈ।
ਉਹ ਲੈ, ਕਾਮਲੀਆਂ ਗੱਲਾਂ ਕਿਉਂ ਕਰਦੀਆਂ? ਉਹ ਲੱਭੀ ਐ ਫੇਰ ਹੀ ਆਇਆ ਮੈਂ।
ਚੱਲ ਕੋਈ ਨਾ ਭਾਈ, ਕਿਉਂ ਘਬਰਾਉਣਾ, ਇਹ ਤਾਂ ਜਵਾਕੜੀਆਂ ਨੇ ਹਜੇ।
ਅੱਛਾ, ਹਜੇ ਘਬਰਾਵਾਂ ਨਾ ਹੈ? ਆ ਤੁਹਾਡੇ ਤਾਂ ਅੱਖ ਚੋਂ ਹੰਝੂ ਨਹੀਂ ਆਇਆ ਅਜੇ, ਸਾਨੂੰ ਪਤਾ ਕੀ ਬਣੂ ਹੁਣ ਸਾਡੇ ਨਾਲ।
ਤੁਹਾਡੇ ਕੋਲੇ ਰਹਿੰਦੀ ਸੀ ਭਾਈ, ਫਿਰ ਕਾਹਨੂੰ ਮੇਰਾ ਮੂੰਹ ਖੁਲਾਉਣਾ? ਕੀ ਬਣਨਾ ਸੀ ਤੁਹਾਡੇ ਕੋਲੇ?
ਫਿਰ ਇਹਦੇ ਨੂੰ ਅਸੀਂ ਕੀ ਧੱਕਾ ਦਿੱਤਾ ਹੈ?
ਕੀ ਪਤਾ ਧੱਕੇ ਦਿੱਤਾ ਹੋਵੇ। ਹੁਣ ਦੋ ਸਾਰੇ ਮੇਰੀਆਂ ਧੀਆਂ ਦੇ ਮੰਡੀ ਜਾਂਦੇ ਹੋ ਤੁਸੀਂ, ਜਮੀ ਸ਼ਰਮ ਲਈ ਪਈ ਹੈ ਤੁਹਾਡੀ।
ਬਣਨਾ ਹੀ ਹੈ।
ਮੈਂ ਕਹਿੰਦੀ ਨਾ ਬੋਲ ਨਾ ਬੋਲ, ਪਰ ਬੋਲਣ ਲਈ ਮਜਬੂਰ ਕਰਤਾ ਤੁਸੀਂ।
ਆ ਕੰਜਰ ਕਲੇਸ਼ ਤਾਂ ਇੱਥੋਂ ਨਹੀਂ ਜਾਂਦਾ।
ਮਾਮਾ, ਦੁੱਖ ਤਾਂ ਬਥੇਰਾ ਹੈ ਸਾਨੂੰ, ਅਸੀਂ ਤਾਂ ਚੋੜ ਹੀ ਝੱਲੀ ਜਾਂਦੀਆਂ ਸੀ ਵੀ ਚੋੜ 'ਚ ਹੀ ਲੈ ਗਏ ਸੀ ਮੰਮੀ ਨੂੰ ਵੀ ਆਜੂ ਕਿਤੇ ਮੱਥਾ ਮੁੱਥਾ ਟੇਕਣ ਗਈ ਹੋਣੀ।
ਬਸ।
ਨਾ ਉਹਨੂੰ ਸ਼ਰਮ ਆਉਣੀ ਚਾਹੀਦੀ ਸੀ ਜਦੋਂ ਘਰੋਂ ਚੁੰਨੀ ਚੱਕ ਕੇ ਗਈ ਸੀ, ਤਿੰਨ ਤਿੰਨ ਘਰੇ ਨੂੰਹਾਂ ਬੈਠੀ ਪੇਕੇ ਆ, ਸ਼ਰਮ ਤਾਂ ਤੁਹਾਨੂੰ ਵੀ ਆਉਣੀ ਚਾਹੀਦੀ ਸੀ। ਕਹਿ ਭਾਈ ਆਪਦੇ ਘਰੇ ਰਸ ਬਸ।
ਉਹ ਬਥੇਰਾ ਸਮਝਾਉਂਦੇ ਸੀ, ਜੇ ਤੁਹਾਡਾ ਕੋਈ ਕਲੇਸ਼ ਖਤਮ ਹੁੰਦਾ ਫੇਰ ਹੀ ਆਉਂਦੀ ਉਹ।
ਹਾਂ, ਜੇ ਸਮਝਾਈ ਹੁੰਦੀ ਅੱਜ ਇਹਨਾਂ ਚ ਹੁੰਦੀ, ਸਮਝਾਈ ਹੋਣੀ। ਫਿਰ ਕੀ ਪਤਾ ਕਾਹ ਤੋਂ ਛਾਲ ਮਾਰੀ ਆ, ਲੜਾਈ ਕਿਹਦੇ ਨਾਲ ਹੋਈ ਆ ਉਹਦੀ। ਆ ਗਈ ਇੱਥੇ ਦੋਸ ਮੰਡਣ ਮੇਰੀਆਂ ਧੀਆਂ ਤੇ ਹੁਣ।
ਹੁਣ ਕੀ ਪਤਾ। ਆ ਕੇ ਇਹ ਬਹਿ ਗਈਆਂ।
ਤੁਸੀਂ ਕਿਉਂ ਡਰਦੀਆਂ? ਤੁਸੀਂ ਕੁਛ ਕਰਿਆ ਫਿਰ?
ਚੱਲ ਮੰਮੀ ਫਿਰ,
ਜਿਨ੍ਹਾਂ ਦੇ ਕੋਲੇ ਮਰੀ ਆਪੇ ਹੀ ਭੁਗਤਣਗੇ।
ਚੱਲ ਚੁੱਪ ਕਰ ਜਾ ਮੰਮੀ, ਕਾਹਦੇ ਵਾਸਤੇ ਬੋਲੀ ਜਾਂਦੀ ਆ?
ਗੱਲਾਂ ਹੀ ਪੁੱਤ ਤੁਹਾਡਾ ਮਾਮਾ ਇਹੋ ਜਿਹੀਆਂ ਕਰਦਾ ਬੋਲਣ ਵਾਲੀਆਂ ਇਹ।
ਉਹ ਕੋਈ ਨਾ, ਫਿਰ ਉਹਦੀ ਭੈਣ ਸੀ, ਉਹਨੂੰ ਵੀ ਦੁੱਖ ਹੁੰਦਾ ਨਾ ਵਿਚਾਰੇ ਨੂੰ।
ਦੁੱਖ ਹੁੰਦਾ ਭੈਣ ਸੀ ਨਾਲੇ ਹੋਰ।
ਉਹ ਭਾਈ ਤੁਸੀਂ ਲੱਕੀ ਨੂੰ ਬੁਲਾਓ, ਉੱਥੇ ਪੁਲਿਸ ਵੀ ਆ ਰਹੀ ਹੈ, ਛਾਣਬੀਣ ਹੋਊਗੀ ਸਾਰਾ ਕੁਝ।
ਆਹੋ, ਆ ਗਿਆ ਮਾਮਾ।
ਆ ਲੱਕੀ ਆ ਗਿਆ, ਕਰ ਲੈ ਗੱਲ ਭਾਈ।
ਮਾਮਾ, ਮਾਮਾ, ਸਤਿ ਸ਼੍ਰੀ ਅਕਾਲ।
ਸਹੀ ਗੱਲ ਆ। ਉਹ ਕਿੱਥੇ ਸੀ, ਇੰਨਾ ਟਾਈਮ ਲਾਤਾ?
ਅੱਛਾ, ਹੁਣ ਦੱਸੋ ਕੀ ਹੋ ਗਿਆ ਮਾਮੀ ਨੂੰ? ਕੀ ਮਾਮੀ ਮਾਮੀ ਲਾਈ ਆ?
ਬੇ ਤੇਰੀ ਮਾਂ ਮੁੱਕ ਗਈ, ਨਹਿਰ 'ਚ ਮਾਰੀ ਛਾਲ।
ਮਾਂ ਮੁੱਕ ਗਈ?
ਹਾਂ, ਮਾਮੀ ਨੂੰ ਕੀ ਹੋਣਾ ਸੀ? ਮਾਮੀ ਤਾਂ ਤੇਰੀ ਚੰਗੀ ਭਲੀ ਐ।
ਏ ਮਾਮਾ।
ਉਹ ਕੋਈ ਨਾ ਪੁੱਤ, ਕੋਈ ਨਾ।
ਬਸ ਕੋਈ ਨਾ ਲੱਕੀ, ਚੁੱਪ ਕਰ ਜਾ।
ਚੁੱਪ ਕਰ।
ਉਹ ਕਿਹੜਾ ਉਹਦੇ ਦੀ ਤੁਹਾਡੇ ਕੋਲੇ ਰਹਿੰਦੀ ਸੀ, ਆਦੇ ਪੇਕੇ ਰਹਿੰਦੀ ਸੀ।
ਕਿਵੇਂ ਚੁੱਪ ਕਰਾਂ ਮਾਮਾ? ਇਹਨਾਂ ਦਾ ਕਲੇਸ਼ ਮਾਮਾ ਅੱਗੇ ਆ ਗਿਆ, ਸਾਰਾ ਦਿਨ ਕਲੇਸ਼ ਕਰਦੀ ਸੀ ਉਹਦੇ ਨਾਲ।
ਓਏ ਉਹੀ ਮੈਂ ਲੜੀ ਇਹਨਾਂ ਨੂੰ, ਜੇ ਕਲੇਸ਼ ਸੀ ਤਾਈਓ ਉਹਨੇ ਐਡਾ ਕਦਮ ਚੱਕਿਆ।
ਆ ਮੇਰੀ ਸੱਸ ਤਲਾਕ ਤੇ ਫਿਰਦੀ ਸੀ, ਕਹਿੰਦੀ ਮੈਂ ਤਲਾਕ ਦਵਾਉਂਦੇ ਹਾਂ।
ਆਹੋ ਭਾਈ,
ਆ ਦਵਾ ਲਓ ਤਲਾਕ, ਹੋ ਗਏ ਸੌਖੇ ਹੁਣ, ਹੋ ਗਏ ਘਰ ਖਾਲੀ ਸਾਡੇ।
ਸਾਰੇ ਸੌਖੇ ਹੋ ਗਏ। ਉਹ ਤਾਂ ਆਪਦੀ ਮੈਥੋਂ ਕਾਹਨੂੰ ਲੱਕੀ ਮੂੰਹ ਖੁਲਾਉਣਾ ਭਾਈ, ਹੁਣ ਤੁਹਾਡੇ ਘਰੇ ਨਾ ਬੋਲਣ ਨੂੰ ਤਾਂ ਮੇਰਾ ਹੱਕ ਨਹੀਂ ਹੈਗਾ।
ਨਾ ਖੋਲ ਲਓ ਹੁਣ, ਮੂੰਹ ਕੀ ਰਹਿ ਗਿਆ?
ਬੋਲੋ ਮਾਮਾ ਤੁਹਾਨੂੰ।
ਹਾਂ,
ਖੋਲ ਲਓ ਹੁਣ, ਨਾ ਬੋਲ ਪੋ ਹੁਣ, ਉਹ ਤਾਂ ਉਹ ਪਈ ਆ ਮਰੀ।
ਇੱਕ ਨਾ ਇੱਕ ਦਿਨ ਤਾਂ ਸਾਰਿਆਂ ਨੇ ਜਾਣਾ ਹੈ। ਤੂੰ ਕਿਹੜਾ ਇੱਥੇ ਗਾਂਹ ਬਾਹੀ ਵੜ ਕੇ ਬਹਿ ਜਾਏਗਾ?
ਜਾਣਾ ਕਲੇਸ਼ ਪਹਿਲਾਂ ਲੈ ਜਾਂਦਾ ਤੁਹਾਡਾ।
ਲੈ ਲੱਗਦਾ ਮਰੀ ਭੈਣ ਹੈ ਘਰੇ, ਟੌਰ ਦੇਖ ਲੈ ਸਰਦਾਰ ਦੀ, ਜਿਵੇਂ ਕੋਈ ਮੁੰਡਾ ਵਿਆਹੁਣ ਚੱਲਿਆ ਹੁੰਦਾ ਹੈਗਾ, ਸ਼ਰਮ ਨਹੀਂ ਆਉਂਦੀ ਗੀ।
ਮੰਮੀ, ਮਾਮਾ ਉਧਰੋਂ ਆਇਆ, ਉਹ ਲੱਭਦਾ ਫਿਰਦਾ ਸੀ, ਸ਼ੁਰੂ ਤੋਂ ਹੀ ਮਾਮਾ ਇਹੋ ਜਿਹੇ ਕੱਪੜੇ ਪਾਉਂਦਾ ਏ।
ਨਹੀਂ ਪਤਾ ਮੈਨੂੰ, ਲੱਭਦੇ ਹੋਇਆਂ ਦੇ ਚੱਪਲ ਨਹੀਂ ਸੁੱਝਦੀ ਹੁੰਦੀ ਅਗਲੇ ਨੂੰ, ਪਹਿਨ ਲਿਆ ਪੱਚਰਿਆ ਦੇਖ ਤਾਂ ਸਹੀ।
ਮਾਮਾ, ਇਹਨਾਂ ਨੂੰ ਤਾਂ ਚੜੀ ਲੱਥੀ ਦੀ ਹੈ ਨਹੀਂ।
ਦੇਖ ਲੈ।
ਚੱਲ ਆਪਾਂ ਚੱਲੀਏ।
ਚੱਲ ਚੱਲ, ਉੱਥੇ ਪੁਲਿਸ ਵੀ
ਹਾਂ,
ਜਾ ਕੇ ਮੈਂ ਕਾਨੂੰ ਮਾਂ ਨੂੰ।
ਆ ਰਹੀ ਹੈ, ਮਾੜਾ ਮੋਟਾ ਕੋਈ।
ਆ ਲੈ ਜੀ ਤੇਰੀ ਚਾਚੀ ਨੂੰ ਜਾਂਦਾ ਹੋਇਆ ਬੋਰਡ ਮਾਰ ਕੇ, ਬਥੇਰਾ ਤਿਆਰ ਹੋ ਰਹੀ ਲੋ।
ਹਾਂ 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 ਹਾਂ, ਇਹ ਲੈ ਗਏ ਇਹਨਾਂ ਨੇ, ਕਲੇਸ਼ ਨੇ ਲੈ ਲਿਆ, ਕਲੇਸ਼ ਨੇ ਲੈ ਲਿਆ ਇਹਨਾਂ ਨੇ।
ਮੈਨੂੰ ਵੀ ਲੈ ਜਾਓ। ਨੀ ਤੈਂ ਉੱਥੇ ਬਾਹਰ ਚਾਰ ਤੋਂ ਮੈਂ ਜਾ ਕੇ ਲੈ ਜਾ ਇਹਨੂੰ ਗਾਹਾਂ।
ਮੰਮੀ, ਸਾਡਾ ਹੱਕ ਬਣਦਾ ਸਾਨੂੰ ਵੀ ਜਾਣ ਦੇ।
ਨੀ ਘਰੇ ਆਊਗੀ ਜਦੋਂ ਉਦੋਂ ਪੂਜ ਲਿਓ ਪੈਰ ਉਹਦੇ, ਬਥੇਰੀ ਬਦੀਨ ਕਰਿਆ ਸੀ ਤੁਹਾਨੂੰ ਉਹਨੇ।
ਮੰਮੀ ਜਾ। ਮੰਮੀ ਕੀ ਪਤਾ ਸੰਸਕਾਰ ਉੱਥੇ ਕਰਦੇ ਨੇ ਸੱਸ ਦੀ।
ਉੱਥੇ ਕਾਹਦਾ ਕਰਨਗੇ? ਜਾਇਦਾਦ ਦੀ ਮਾਲਕਣਾ ਇੱਥੇ ਕਰਨਗੇ ਲਿਆ ਕੇ, ਉਹਨਾਂ ਦਾ ਨੱਕ ਨਹੀਂ ਰਹਿਣਾ ਪੇਕਿਆਂ ਦਾ।
ਤੈਨੂੰ ਨਹੀਂ ਪਤਾ ਮੰਮੀ,
ਲੱਕੀ, ਸਾਨੂੰ ਵੀ ਲੈ ਜਾਓ।
ਮਾਮੇ ਨੇ ਉਹਨੂੰ ਮੰਮੀ ਨੂੰ ਇੱਥੇ ਨਹੀਂ ਲੈ ਕੇ ਆਉਣਾ, ਉੱਥੇ ਹੀ ਉਹ ਸੰਸਕਾਰ ਕਰ ਦੇਣਾ।
ਕਾਹਨੂੰ ਕਰਦਾ, ਤੂੰ ਦੇਖ ਲਈ ਇੱਥੇ ਲਿਆਊਗਾ, ਜਮਾ ਨੀ ਕਰਦਾ ਉੱਥੇ ਸੰਸਕਾਰ ਉਹਦਾ। ਲੋਕ ਮੂੰਹ ਹੱਟ ਦੇਣਗੇ ਲੋਕ ਉਹਦੇ ਮੂੰਹ 'ਚ।
ਮੰਮੀ ਆ ਲਾ ਦੇ ਹੁਣ। ਨਹੀਂ, ਆ ਲਾ ਦੇ ਚੂੜੀਆਂ, ਅਗਲਾ ਕਹੂਗਾ ਉਹਦੀ ਸੱਸ ਮਰ ਗਈ, ਚੂੜੀਆਂ ਪਾਈ ਬੈਠੀ ਹੈਗੀ।
ਭੈਣੇ ਮੈਂ ਤਾਂ ਪਾਉਣੀਆਂ ਸੁੱਖੀ ਸੰਦੀ, ਮੈਂ ਕਿਉਂ ਆਲੇ ਉਹ ਕਰਾਂ ਸੁਹਾਗ ਹੈ? ਸੱਸ ਮੁੱਕੀ ਆ, ਤੁਹਾਡੀ ਮੁੱਕੀ ਆ, ਖਾਈ ਪੀ ਬੈਠੀ ਤੂੰ ਕਿਹੜਾ 12 ਸਾਲ ਦੀ ਸੀ।
ਫਿਰ ਤੂੰ ਉੱਥੇ ਵਗ ਜਾ, ਨਹੀਂ ਫਿਰ ਘਰੇ ਵਗ ਜਾ।
ਵਗ ਜਾ ਘਰੇ ਨਾਲੇ ਹੋਰ ਆ ਛੋਟੇ ਸਿਆਪਾ ਨੇ ਤਾਂ ਇੱਥੋਂ ਤੱਕ ਲਿਆਂਦੇ ਅਸੀਂ।
ਆ ਮੈਂ ਕੀ ਸਿਆਪਾ ਕਰਤਾ ਹੁਣ?
ਹਾਂ,
ਮੇਰੇ ਮਾਮੇ ਨਾਲ ਸਾਡੀ ਮੇਰੇ ਨਾਲ ਬੋਲਣ ਲੱਗ ਗਈ ਤੂੰ।
ਬੋਲਣ ਲੱਗ ਗਈ ਨਾਲੇ ਹੋਰ, ਤੁਹਾਡਾ ਆ ਬਾਈ ਊਤ ਗਿਆ ਸਾਰਾ। ਚੱਲ ਭਾਈ ਜਦੇ ਫੁੱਲ ਹੋਏ ਨਾ ਫੋਨ ਕਰਦੀ, ਆ ਜਾਂਗੇ ਦੋ ਬੰਦੇ ਉੱਥੋਂ ਅਸੀਂ।
ਸੰਸਕਾਰ ਤਾਂ ਕਰਾ ਦਾ।
ਮੈਂ ਤਾਂ ਫੁੱਲਾਂ ਤੇ ਆਉਂਗੀ, ਫੁੱਲਾਂ ਦਾ ਦੱਸ ਦਿਓ ਕਿਹੜੇ ਦਿਨ ਫੁੱਲ ਚੋਗਣਗੇ।
ਮੰਮੀ, ਸੰਸਕਾਰ ਤਾਂ ਕਰਾ ਜਾ ਹੁਣ।
ਹੁਣ ਕੀ ਪਤਾ ਤਾਂ ਦੋ ਦਿਨ ਨਾ ਦੇਣ, ਮੈਂ ਦੋ ਦਿਨ ਇੱਥੇ ਬੈਠੀ ਰਹੂੰਗੀ।
ਤੇ ਹੁਣ ਸੰਸਕਾਰ ਤਾਂ ਕਰਾ ਕੇ ਜਾਏਗੀ, ਆਖਰ ਨੂੰ ਤੂੰ ਸਾਡੀ ਮਾਂ ਗੀ।
ਆਪਣੀ ਤਾਂ ਹੈ ਨਹੀਂ ਮਾਂ ਬਈ, ਆਪਣੇ ਤਾਂ ਸਾਰੇ ਮਰੇ ਹੋਏ ਨੇ, ਆਪਣਾ ਕੋਈ ਨਹੀਂ
ਕਿ ਮਾਂ ਹੈਗੀ
ਤੂੰ
ਹੈਗਾ।
ਨਾ, ਮਾਂ ਦਾ ਕਿਹੜਾ ਬੜੇ ਬਾਲਾ ਲਾ ਕੇ ਖਾਂਦੀ ਸੀਗੀ।
ਆਪ ਹੀ ਲਾ ਦੇ ਭੈਣੇ, ਲੀਪਾ ਪੋਚੀ ਲਾ ਲੈ।
ਨਹੀਂ ਕੋਈ ਨਾ ਤਾਰ ਦੂਗੀ, ਹੁਣ ਮਰੀ ਐ, ਕੱਲ ਤਾਂ ਨਹੀਂ ਮਰੀ ਤੀ। ਜਵਾਕ ਦੀ ਤੜਕੇ ਦਾ ਮੂੰਹ ਸਿਰ ਕਰਿਆਗਾ, ਹੁਣ ਪੂੰਝਦੇ ਇਹ।
ਲਿਪਸਟਿਕਾਂ ਨਾਲ ਨੀ ਇੱਜ਼ਤਾਂ ਬਣਦੀਆਂ ਹੁੰਦੀਆਂ।
ਹਾਂ, ਚੱਲ ਠੀਕ ਆ ਭਾਈ।
ਉਹ ਤਾਂ ਕਿਸੇ ਨੇ ਰੋਕੀ ਨਹੀਂ ਉਹ ਜਦੋਂ ਗਈ ਆ।
ਜੋ ਰੀਤ, ਮੈਂ ਤਾਂ ਜਾਨੀ ਆ, ਜਿਹੜੇ ਦਿਨ ਦੇ ਫੁੱਲ ਹੋਏ ਪੁੱਤ ਫੋਨ ਕਰਦੀ, ਆ ਜਾਨੀ ਆ ਮੈਂ ਤੇ ਤੇਰੀ ਚਾਚੀ।
ਚੱਲ ਮੰਮੀ, ਉਹ ਤਾਂ ਗੱਲ ਛੱਡ, ਤੇ ਹੁਣ ਕਿਵੇਂ ਸਾਨੂੰ ਪੁੱਤ ਪੁੱਤ ਜੇ ਕਰਨ ਲੱਗ ਗਈ ਤੂੰ ਬਾਹਲਾ?
ਕੋਈ ਨਾ, ਉਹ ਤਾਂ ਬਾਅਦ ਚ ਦੱਸੂਗੀ ਮੈਂ ਸਾਰਾ ਕੁਝ ਤੁਹਾਨੂੰ। ਅੱਜ ਨਾ ਮੈਂ ਕੋਈ ਗੱਲ ਨਹੀਂ ਕਰ ਸਕਦੀ, ਮੈਨੂੰ ਵੀ ਥੋੜੀ ਜਿਹੀ ਕਾਹਲ ਹੈ। ਹਾਂ, ਘਰੇ ਨਹੀਂ ਕੋਈ ਹੈਗਾ ਨਾਲੇ।
ਕੇਸ ਲਾਤਾ।
ਅੱਛਾ, ਕੇਸ ਲਾਤਾ, ਤਾਂ ਹੀ ਤਾਂ ਹੀ ਖੁਸ਼ ਹੋਈ ਫਿਰਦੀ ਆ।
ਆਹੋ। ਚੱਲ ਠੀਕ ਆ, ਚੰਗਾ ਵਗ ਜਿਓ, ਫਿੱਕੇ ਕੱਪੜੇ ਪਾ ਜਿਓ।
ਫਿੱਕੀ ਆ।
ਕਿਉਂ ਪਹਿਲਾਂ ਹੀ ਫਿੱਕੇ ਪਾ ਲਏ।
ਹਾਂ।
ਅਸਤਾ ਗੂੜੇ ਹੋਈ ਨਹੀਂ ਪਾਉਂਦੇ ਤੇਰੇ ਨਾਲ ਦੇ ਮੋਰਨੀ ਵਾਲੇ।
ਦੇਖ ਲੈ, ਮੰਮੀ ਵੀ ਆਪਣੀ ਤਾਂ ਬਦਲੀ ਬੈਠੀ ਆ। ਇਹਨੂੰ ਐ ਨੀ ਸੰਗ ਆਉਂਦੀ ਵੀ ਮੈਂ ਸੰਸਕਾਰ ਕਰਾ ਜਾ।
ਚੱਲ ਕੋਈ ਚੱਲ ਕੋਈ ਨਾ, ਅੱਜ ਆਪਾਂ ਦੇਖੀਏ ਬਾਗ ਆਪਾਂ ਨਾਲ ਹੀ ਚੱਲ ਵੜਦੇ ਆਂ।
ਬੁੜੀਆਂ ਤਾਂ ਆਉਣ ਵੀ ਲੱਗ ਗਈਆਂ ਹੋਣੀਆਂ ਤੇ ਪੱਲੀ ਪੁੱਲੀ ਵਿਛਾ ਦੇ।